ਤੇਰਾ ਘਰ ਨਹੀਂ ਹੈਗਾ, ਤੇਰਾ ਘਰ ਵਾਲਾ ਨਹੀਂ ਹੈਗਾ, ਉਹ ਨਹੀਂ ਕਰ ਸਕਦਾ।
ਤੁਸੀਂ ਨਾ ਬੋਲੋ ਆਰਾਮ ਨਾਲ।
ਮੈਂ ਦੱਸਦਾ ਤੁਹਾਨੂੰ ਬੁਲਾਉਣੇ, ਤੁਹਾਨੂੰ ਕਿੱਦਾਂ ਬੁਲਾਉਣੇ ਤੁਹਾਨੂੰ।
ਇੱਕ ਜਨਾਨੀ ਨਾਲ
ਜਨਾਨੀਆਂ ਇਹ ਸਾਡੇ ਵਾਸਤੇ ਜ਼ਰੂਰੀ ਆ।
ਕੁਛ ਨਹੀਂ ਹੈਗਾ ਗੁਰੂ ਦਾ ਉੱਤੇ।
ਤੁਹਾਨੂੰ ਲੋਕ ਇਹ ਕਿੰਨਾ ਹੰਕਾਰੇ ਲੋਕ ਵੇਖੋ, ਇਹ ਸਿੱਖ ਨੇ।
ਉਹ ਵੀਡੀਓ ਕੱਢ ਜਿਹੜੀ ਪਹਿਲਾਂ ਤੂੰ ਬਣਾਈ।
ਉਹ ਤੇ ਮੈਂ ਆਪ ਜੀ ਨੂੰ ਸੈਂਡ ਕੀਤੀ ਮੈਂ।
ਕੱਢੋ ਨਾ ਫੋਨ ਚੋਂ।
ਠੀਕ ਹੈ, ਇੱਥੋਂ ਕੱਢੇ ਜੀ, ਇੱਥੋਂ ਕੱਢੇ ਥੱਲਿਓ। ਹੋਰ ਭੈਣ, ਸਤਿ ਸ਼੍ਰੀ ਅਕਾਲ।
ਚੰਡੀਗੜ੍ਹ ਤੋਂ ਆਏ ਤੁਸੀਂ?
ਹਾਂਜੀ।
ਚੰਡੀਗੜ੍ਹ ਤੋਂ ਆਏ?
ਹਾਂਜੀ, ਚੰਡੀਗੜ੍ਹ ਤੋਂ ਹੈ। ਤੋੜੇ ਨੂੰ ਠੀਕ ਹੈ, ਉਹਨਾਂ ਨੂੰ ਫੋਨ ਲਾ ਕੇ ਸੱਦਦੇ ਨੇ ਇੱਥੇ ਆਪਾਂ, ਕਿਉਂਕਿ ਜਾਂ ਤਾਂ ਵੀ ਇੱਕ ਅੱਧਾ ਦਿਨ ਹੋ ਗਿਆ ਇਹਨੂੰ, 2 ਮਹੀਨੇ ਹੋ ਗਏ ਘੱਟੋ ਘੱਟ। ਸਰੀਆ ਛੋਟਾ ਹੁੰਦਾ ਨਾ, ਫਿਰ ਵਧੀਆ ਗੱਲ ਬਣਨੀ। ਖੁੱਲ ਗਿਆ। ਹਾਂ, ਖੁੱਲ ਗਿਆ, ਖੋਲੋ। ਹਾਂਜੀ, ਖੁੱਲ ਗਿਆ। ਪਹਿਲੇ ਕੱਪੜੇ ਕੁਪੜੇ ਪਾਏ ਨਾ ਭੈਣੇ?
ਆਹ ਚਾਦਰ ਤਾਂ ਹੀ ਬੰਨੀ ਆ।
ਹਾਂ, ਅੱਛਾ, ਕੱਪੜੇ ਵੀ ਲਾਹ ਦਿੰਦੇ ਹਨਾ।
ਹੁੰਦੀ ਰਹਿੰਦੀ ਇੱਥੇ ਤੇ ਫਿਰ ਤੇ
ਭੈਣੇ, ਬੂਹਾ ਖੋਲੀ ਅੰਦਰੋਂ।
ਅੰਦਰ ਬੂਹਾ ਖੋਲ ਮਾੜੀ।
ਹਾਂ, ਬੂਹਾ ਖੋਲੀ, ਖੋਲ ਦੋ। ਅੱਛਾ ਅੱਛਾ।
ਜੀ।
ਹੂੰ ਹੂੰ ਹਾਂਜੀ।
ਚਲੋ।
ਆ ਜਾ, ਆ ਜਾ, ਬਾਹਰ ਆ ਜਾ।
ਆਜਾ ਮੇਰੀ ਭੈਣ, ਬਾਹਰ ਆ ਜਾ, ਆਜਾ, ਬਾਹਰ ਆ ਜਾ। ਕੀ ਨਾਂ ਕੀ ਭੈਣੇ ਤੇਰਾ?
ਮਣੀ ਹੈ ਮਜੀਦ।
ਹੈਂ?
ਮਣੀ ਹੈ ਮਜੀਦ ਕੌਰ।
ਮਨੀ ਅਮਰਜੀਤ ਕੌਰ ਆ?
ਹਾਂ, ਮਜੀਦ ਕੌਰ।
ਓਕੇ, ਤੇ ਤੁਹਾਨੂੰ ਅੰਦਰ ਕਾਹਤੋਂ ਰੱਖਿਆ ਵਾ?
ਅੰਦਰ ਬੰਦ ਕਰਤਾ ਮੈਨੇ ਹੈ।
ਬੰਦ ਕੀਤਾ ਵਾ?
ਆਹੋ।
ਕਿਹਨੇ ਬੰਦ ਕੀਤਾ?
ਦੀ ਨੇ, ਆਹੋ।
ਤੇ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਮੈਨੂੰ ਖੋਲੋ, ਮੈਂ ਦਵਾਈ ਲੈਣੀ ਆ ਜਾਂ ਮੈਂ ਰੋਟੀ ਖਾਣੀ ਆ?
ਰੋਟੀ ਖਾਣ ਦੋਏ, ਆਹੋ, ਐ ਨਾ ਇਹ ਹਾਂ ਇਹ ਇਹ।
ਪੜ੍ਹੇ ਲਿਖੇ ਲੱਗਦਾ ਹਨਾ ਭੈਣ?
ਕਾਰਾ ਨਹੀਂ ਹੈ, ਲੈ ਕੇ ਜਾਣਾ ਕਾਰ ਕਾਰ ਹੋ ਗਈ।
ਇੱਕ ਆਜਾ ਭੈਣੇ, ਆਜਾ, ਤੈਨੂੰ ਅੰਦਰ ਲੈ ਕੇ ਜਾਂਦੇ ਆ। ਆਜਾ ਸਿੰਘ ਜੀ, ਆਹ ਘਰ ਦੇ, ਠੀਕ ਹੈ ਜੀ। ਆਹ ਵੇਖੋ, ਭੈਣ ਦੱਸਦੇ ਆ ਕਿ ਇਸ ਘਰ ਦੇ ਵਿੱਚ ਪਿਛਲੇ 2 ਸਾਲ ਤੋਂ ਭੈਣ ਨੂੰ ਤਾੜਿਆ ਵਾ। ਇੱਥੇ ਸਾਰੇ ਬੰਨੇ ਬਾਥਰੂਮ ਬੂਥਰੂਮ ਭੈਣ ਵਿਚਾਰੀ ਇੱਥੇ ਹੀ ਕਰਦੀ ਹੈ ਜੀ। ਠੀਕ ਹੈ ਜੀ। ਤੇ ਤੁਹਾਨੂੰ ਮੈਂ ਇਹਦੇ ਅੰਦਰ ਦੇ ਹਾਲਾਤ ਵੀ ਦਿਖਾਉਣਾ, ਅੰਦਰ ਦਿਖਾਉਣਾ ਵਾ। ਆਹ ਵੇਖੋ, ਆਹ ਵਿਚਾਰੀ ਦੀ ਰਸੋਈ ਆ ਭੈਣ ਦੀ। ਠੀਕ ਹੈ ਜੀ। ਅੰਦਰ ਲਾਈਟ ਵੀ ਆ, ਬਿਜਲੀ ਵੀ ਆ। ਭੈਣ ਦਿਮਾਗੀ ਅਪਸੈਟ ਵਾ, ਹੋ ਸਕਦਾ ਵਾ ਕਿ ਭੈਣ ਕਿਸੇ ਬਿਜਲੀ ਦੀ ਤਾਰ ਨੂੰ ਹੱਥ ਲਾ ਲਵੇ। ਤੇ ਭੈਣੇ ਜੀ, ਦਵਾਈ ਦੂਈ ਕੋਈ ਦਵਾਉਂਦਾ ਇਹਨਾਂ ਨੂੰ? ਪਰ ਜਿਹੜੇ 2 ਮਹੀਨੇ ਹੋ ਗਏ ਆਇਆ ਨਹੀਂ, ਉਹਨੇ ਦਵਾਈ ਕੀ ਦਵਾਉਣੀ ਉਹਨੇ?
ਦਰਵਾਜ਼ੇ ਆ, ਇਹਨੇ ਤੋੜੇ ਆ।
ਅੱਛਾ, ਆ ਦਰਵਾਜ਼ੇ ਸਾਰੇ ਇਹਨੇ ਤੋੜੇ ਹਨਾ?
ਆ ਵੇਖੋ, ਆ ਜਿੰਨੇ ਲੋਕਰ ਆ ਵੇ, ਇਹਨੇ ਤੋੜੇ ਭਾਈ। ਇੱਧਰ ਨੂੰ ਮਾਰਿਓ ਕੈਮਰਾ, ਇੱਧਰ ਵੇਖੋ।
ਹਾਂ, ਆਹ ਸਾਰੇ ਇਹਨੇ ਤੋੜੇ। ਹਾਂ, ਆ ਵਿਚਾਰੀ ਹਨਾ, ਦਿਮਾਗੀ ਵਿਚਾਰੀ ਸਹੀ ਨਹੀਂ ਹੈ ਹਨਾ। ਤੇ ਰੋਟੀ ਪਾਣੀ ਵਿਚਾਰੀ, ਰੋਟੀ ਪਾਣੀ ਫਿਰ ਤੁਸੀਂ ਦੇ ਕੇ ਜਾਂਦੇ ਡੇਲੀ?
ਰੋਟੀ ਉਹ ਉਹਨਾਂ ਦੇ ਲਾਈ ਆ, ਆਏ ਦੇ ਭਾਂਡੇ ਇੱਥੇ ਅੰਦਰੋਂ ਪਵਾ ਲੈਂਦੀ ਆ। ਆਹ।
ਹਾਂ, ਇੰਨਾ ਭਾਂਡੇ ਪਾਉਂਦੀ ਹਨਾ?
ਆਹ ਵੇਖੋ ਇਧਰ ਹਾਲ।
ਏਦਾਂ ਹੀ ਪਵਾ ਲੈਂਦੀ ਨਹੀਂ ਹਨਾ ਮਾਤਾ?
ਏਦਾਂ ਪਵਾ ਲੈਂਦੀ। ਬੰਦ ਕੀਤਾ ਨਾ ਹੁਣ, ਬਾਹਰੋਂ ਪਾ ਜਾਂਦੇ ਆ।
ਕੰਮ ਕਰਦਾ।
ਹਾਂਜੀ।
ਅਸੀਂ ਦੋ ਦੋ ਵਾਰ ਕਹਿੰਦੇ ਵੀ ਆ, ਕਿਸੇ ਵੇਲੇ ਚਾਹ ਲੈ ਕੇ ਆਈਏ ਨਾ, ਮਣੀ ਗਲਾਸ ਧੋ ਕੇ ਲਿਆ, ਫੇਰ ਉਹ ਮਾੜਾ ਜਿਹਾ ਹੱਥ ਮਾਰੂਗੀ ਤੇ ਉਦਾਂ ਹੀ।
ਕਾਰ ਨਹੀਂ ਆਇਆ ਇੱਧਰ ਨੂੰ।
ਫਿਰ ਉਹ ਦੇ ਜਾਈਦੀ ਉਦਾਂ ਹੀ ਵੀ ਹੁਣ ਵਿਚਾਰੀ ਚਾਹ ਮੰਗਣ ਦੀ, ਚਾਹ ਤੇ ਪੀ ਲੈ।
ਤੇ ਤੁਸੀਂ ਉਹਨਾਂ ਨੂੰ ਕਦੀ ਕਿਹਾ ਨਹੀਂ ਵੀ ਤੁਸੀਂ
ਬੜਾ ਕਿਉਂ ਨਹੀਂ ਸੁਣਦੇ?
ਬੜੀ ਵਾਰੀ, ਕੋਈ ਅਸਰ ਨਹੀਂ ਹੁੰਦਾ।
ਅਸੀਂ ਤਾਂ ਲਿਖ ਕੇ ਵੀ ਦਿੱਤਾ ਸੀ, ਸਾਰੀ ਗਲੀ ਨੇ ਸਾਈਨ ਵੀ ਕਰਕੇ ਦਿੱਤੇ ਸੀ, ਉਹ ਨਹੀਂ ਸੁਣਦੇ।
ਅੱਛਾ,
ਆਂਦੇ ਅਸੀਂ ਸਰਕਾਰੀ ਹਾਂ, ਅਸੀਂ ਕੀ ਕਰ ਸਕਦੇ, ਅਸੀਂ ਇਹਨੂੰ ਰੱਖ ਵੀ ਨਹੀਂ ਸਕਦੇ ਨਾਲ।
ਅਸੀਂ ਕਰ ਸਕਦੇ?
ਕਿਸੇ ਨਾ ਕਿਸੇ ਚੱਲ ਮੈਂ ਮੰਨਦਾ ਨਹੀਂ ਰੱਖ ਸਕਦੇ, ਕਿਸ ਇੰਨੀਆਂ ਸੇਵਾ ਸੁਸਾਇਟੀਜ਼ ਹੁੰਦੀਆਂ, ਕਿਸੇ ਨਾ ਕਿਸੇ ਨੂੰ ਕਹਿ ਦੇਣ।
ਉਹ ਕਹਿੰਦੇ ਕੋਈ ਮੰਨਦੇ ਨਹੀਂ ਇਹ, ਉਹਨਾਂ ਨੂੰ ਦਿੱਤੀ ਐਪਲੀਕੇਸ਼ਨ, ਉਹ ਮੰਨਦੇ ਨਹੀਂ। ਅਸੀਂ ਦਵਾਈ ਜਿੱਥੋਂ ਦੇਣ ਲੈਣ ਜਾਂਦੇ
ਤੇ
ਬਾਬਾ ਜੀ, ਇਹ ਕੋਈ ਵਿਚਾਰੀ ਉਹ ਗਰੀਬ ਗਰੂਬ ਥੋੜੀ ਆ ਵੀ ਕੋਈ ਇਹ ਮਾਤੜ ਹੈ ਜਾਂ ਇਹਦੇ ਕੋਲ ਕੁਛ ਨਹੀਂ।
ਉਹਨਾਂ ਨੂੰ ਦਿੱਤੀ, ਮੰਨਦੇ ਨਹੀਂ।
ਇਹਦੇ ਪਿਓ ਸਰਕਾਰੀ ਟੀਚਰ ਰਿਟਾਇਰ ਹੋਇਆ ਵਾ, ਉਹਨਾਂ ਇੰਨਾ ਫੰਡ ਪੈਸਾ ਇਹਦਾ ਜਿਹੜਾ ਜਮਾ ਸੀ ਉਹ ਮਰ ਗਿਆ, ਉਹ ਨਾਲ ਥੋੜੀ ਲੈ ਗਿਆ,
ਵਾਹਿਗੁਰੂ। ਹਾਂਜੀ
ਕਾਹ ਚੜਾਇਆ ਜਾਣਾ, ਕਾਹ ਚੜਾਇਆ,
ਸਭ ਕੁਛ ਇਹਦੇ ਨਾਂ ਤੇ ਆ।
ਹਾਂਜੀ।
ਕਾਹ ਚੜਾਇਆ ਜਾਣਾ,
ਹਾਂਜੀ, ਤੇ ਦਵਾਈ ਵੀ ਨਹੀਂ ਦਵਾਉਂਦੇ, ਦਵਾਈ ਦਵਾਉਂਦੇ ਹੁਣ ਤਾਂ ਠੀਕ ਹੋ ਸਕਦੀ, ਇਹਨੂੰ ਕੋਈ ਇੰਨੀ ਪ੍ਰੋਬਲਮ ਨਹੀਂ ਆ, ਇਹ ਤਾਂ ਵਾਧੂ ਵਿਚਾਰੀ ਇਹ ਤਾਂ ਠੀਕ ਹੋ ਸਕਦੀ ਦਵਾਈ ਦਵਾਉਣ ਤਾਂ, ਪਰ ਉਹ ਕਰਦੇ ਨਹੀਂ।
ਨਹੀਂ, ਜ਼ਿਆਦਾ ਪ੍ਰੋਬਲਮ ਨਹੀਂ ਹੈ, ਜ਼ਿਆਦਾ ਨਹੀਂ ਹੈ ਭੈਣ ਨੂੰ ਪ੍ਰੋਬਲਮ। ਹਾਂ।
ਬਸ ਉਹਨਾਂ ਨੂੰ ਇਹ ਆ ਵੀ ਚੱਲ ਜਿਹੜਾ ਵੇਲਾ ਖਤਮ ਹੋਵੇ ਤਾਂ ਪਾਰਟੀ ਨਾ ਕਰਾਈਏ।
ਅੱਛਾ,
ਤੇ
ਕੀ ਨਾਮ ਮਿਲਦਾ
ਤੇ ਕਦੀ ਤੁਸੀਂ ਕਿਸੇ ਨੂੰ ਕੋਈ ਇਤਲਾਹ ਦਿੱਤੀ ਹੋਵੇ, ਕੋਈ ਐਮਸੀ ਨੂੰ ਜਾਂ ਕਿ ਥਾਣੇ ਕਿਤੇ?
ਅਸੀਂ ਐਮਸੀ ਨੂੰ ਵੀ ਇੱਥੇ ਆਇਆ ਸੀ, ਅਸੀਂ ਐਮਸੀ ਨੂੰ ਵੀ ਦੱਸਿਆ ਸੀ ਕਿ ਇਹਨੂੰ ਵਿਚਾਰੀ ਨੂੰ ਕਿਤੇ ਬਹਾਲ ਕਰਾ ਦਈਏ। ਅਸੀਂ ਲੁਧਿਆਣੇ ਉਹ ਆਪਣੇ ਕੀ ਨਾਂ ਸੰਸਥਾ ਦਾ, ਉਹ ਗੁਰਪ੍ਰੀਤ ਸਿੰਘ ਜੀ ਉਹਨਾਂ ਨਾਲ ਗੱਲ ਵੀ ਕੀਤੀ ਫੋਨ ਤੇ, ਉਹਨਾਂ ਨਾਲ ਅਸੀਂ ਦੋ ਤਿੰਨ ਵਾਰੀ ਫੋਨ ਤੇ ਕੀਤੀ ਗੱਲ, ਵੀਡੀਓ ਬਣਾ ਕੇ ਪਾਈ ਆ।
ਹਾਂਜੀ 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 ਹਾਂਜੀ
ਹੋਰ ਵੀ ਅਸੀਂ ਉਹਨਾਂ ਨੂੰ ਦੱਸਿਆ ਬੜੀ ਵਾਰੀ ਵੀ ਇਹਨਾਂ ਦਾ ਕੋਈ ਹੱਲ ਕਰੋ। ਉਹਨਾਂ ਨੇ ਸਾਨੂੰ ਕਿਹਾ ਵੀ ਇਹਦੀ ਵੀਡੀਓ ਬਣਾ ਕੇ ਪਾਓ, ਅਸੀਂ ਵੀਡੀਓ ਵੀ
ਹਾਂਜੀ
ਉਹ ਵੀ ਏਦਾਂ ਹੀ ਜੇ
ਬਣਾ ਕੇ ਪਾਉਂਦੇ ਰਹੇ ਆ ਵੀ ਇਹਦੇ ਆਹ ਹਾਲਾਤ ਆ, ਇਹਨੂੰ
ਹਾਂਜੀ
ਉੱਥੇ ਹੀ ਠੇਕੇ ਤੇ ਝੋਲਾ ਟੱਕ ਤੁਸੀਂ ਉਹਨੂੰ ਵੀ
ਵਿਚਾਰੀ ਦਾ ਕੁਛ ਕਰੋ।
ਹਾਂਜੀ।
ਲੈ ਜਾਓ ਤੇ ਬੜਾ ਹੀ ਤਗੜਾ ਕੁੱਟਿਆ
ਤੇ ਉਹਨਾਂ ਨੇ ਵੀ ਮਤਲਬ ਸਾਡੀ ਕੋਈ ਇੰਨੀ ਨਹੀਂ ਸੁਣੀ, ਅਸੀਂ ਦੋ ਤਿੰਨ ਵਾਰੀ ਉਹਨਾਂ ਨੇ ਵੀਡੀਓ ਪਾਈ।
ਆ ਮੀਰ ਦਾ ਵਾ
ਗੱਲ ਵੀ ਜੀ ਪਤਾ ਕੀ ਹੁੰਦੀ ਆ, ਜ਼ਿੰਮੇਵਾਰੀਆਂ ਬੜੀਆਂ ਹੁੰਦੀਆਂ ਵਾ, ਠੀਕ ਹੈ ਜੀ।
ਹਾਂਜੀ।
ਹਾਂਜੀ।
ਕਾਹ ਚੜਾਇਆ,
ਭੈਣਾਂ ਤੇ ਇਹਦਾ ਵੀਰ ਵੀ ਏਦਾਂ ਦਾ ਇੱਥੇ ਹੀ ਆ।
ਅੱਛਾ, ਭਰਾ ਵੀ ਇਹਨਾਂ ਦਾ ਮੈਂਟਲੀ ਡਿਸਟਰਬ ਆ?
ਇੱਥੇ ਨਹੀਂ, ਉਹ ਉਧਰ ਹੈਗੀ ਆ ਕਾਜੀਕੋਟ ਰੋਡ ਤੇ ਕੋਠੀ ਆ, ਉਹਦੇ ਤੇ
ਅੱਛਾ ਜੀ।
ਉਹਦਾ ਪਤਾ ਨਹੀਂ ਨਾ।
ਲੋਕ ਰਹਿੰਦਾ, ਉਹ ਤੇ ਤੁਰਿਆ ਫਿਰਦਾ ਵਾ ਤੇ ਇਹ ਕਦੀ ਵਕੀਲ ਸਾਹਿਬ ਚਲੇ ਗਿਆ, ਕਦੀ ਕਿਤੇ ਚਲੇ ਗਿਆ ਤੇ ਉਹ
ਕਾਹ ਚੜਾਇਆ
ਅੱਛਾ,
ਉਹਨਾਂ ਨੂੰ
ਹੈ।
ਇਹ ਕੌਣ ਹੈ ਭੈਣ, ਪਤਾ ਹੀ ਇਹਨਾਂ ਦੇ ਕੌਣ ਆਏ?
ਖਾਣਾ ਪਾਣਾ।
ਇਹ ਕੌਣ ਨੇ?
ਸਮਝ ਆਂਦੇ ਕਾਹ ਜਾਣਾ ਹੈ, ਕਾਹ ਜਾਣਾ ਹੈ, ਕਾਹ ਜਾਣਾ ਅੰਮ੍ਰਿਤਸਰ।
ਅੱਛਾ, ਸਾਹਮਣੇ ਰਹਿੰਦੇ ਆ। ਤੇ ਹਾਂ ਹਾਂ। ਅੱਛਾ ਭੈਣੇ, ਕਿੱਦਾਂ ਡਿਸਟਰਬ ਹੋਈ ਪਤਾ ਤੁਹਾਨੂੰ ਕੋਈ ਹਿਸਟਰੀ?
ਨਾ, ਇਹ ਸਾਡੇ ਆਉਣ ਤੋਂ ਪਹਿਲਾਂ ਦੇ ਆਏ।
ਸਾਡੇ ਅਸੀਂ ਵੀ ਇੱਥੇ 5 ਸਾਲ ਲੋਕਡਾਊਨ ਚ ਅਸੀਂ ਆਏ ਆ, ਕੋਠੀ ਲਈ ਲੋਕਡਾਊਨ 'ਚ ਅਸੀਂ ਆਏ, ਉਦੋਂ ਇਹਨੂੰ ਵੇਖਿਆ, ਉਦੋਂ ਇਹਦਾ ਬਾਪ ਜਿੰਦਾ ਸੀ।
ਹਾਂਜੀ। ਅੱਛਾ ਜੀ।
ਉਹ ਵੀ ਚੱਲ ਇਹਨੂੰ ਖਾਣਾ ਪਾਣਾ ਵਧੀਆ ਦਿੰਦਾ ਸੀ, ਇਹ ਨਹੀਂ ਚੱਲ ਜੀ ਇਸ ਤਰ੍ਹਾਂ ਹੀ ਨਾ, ਬਹੁਤ ਖਾਣਾ ਪੀਣਾ ਵਧੀਆ ਦਿੰਦਾ ਸੀ, ਮੀਟ ਆਂਡਾ ਸਭ ਕੁਛ, ਫਰੂਟ।
ਹਾਂਜੀ। ਅੱਛਾ, ਉਦੋਂ ਹੈਗੀ ਡਿਸਟਰਬ, ਉਦੋਂ ਵੀ ਸੀ
ਡਿਸਟਰਬ ਸੀ, ਪਰ ਉਹ ਸਭ ਕੁਛ ਹੀ ਦਿੰਦਾ ਸੀ ਇਹਨੂੰ,
ਉਦੋਂ ਘੱਟ ਸੀ ਵੈਸੇ।
ਕਿ ਮੈਂ ਵਿਆਹ ਹੋਇਆ ਭੈਣ ਦਾ ਇਹਦਾ?
ਹਰ ਤਰ੍ਹਾਂ ਦਾ ਚੰਗਾ ਕੱਪੜਾ। ਹਾਂਜੀ, ਨਹੀਂ।
ਇਹਨਾਂ ਦਾ ਵਿਆਹ ਹੋਇਆ? ਅੱਛਾ, ਤੇ ਇੱਕ ਭੈਣ ਆ ਤੇ ਇੱਕ ਇਹਨਾਂ ਦਾ ਭਰਾ ਵਾ।
ਹਾਂ,
ਇਹਦੇ ਪਾਪਾ ਸਾਨੂੰ ਇਹ ਦੱਸਦੇ ਹੁੰਦੇ ਸੀ, ਇਹ ਨਾ ਮਤਲਬ ਕਿ ਪੜ੍ਹਦੀ ਸੀ ਕਾਲਜ ਤੇ ਇਹ ਮਤਲਬ ਕਿ ਇਹਦੇ ਰਿਕੁਆਇਰਮੈਂਟ ਆਈ ਪੇਪਰਾਂ 'ਚ, ਤੇ ਕਹਿੰਦੇ ਕਿ ਉਸ ਤੋਂ ਬਾਅਦ ਫਿਰ ਕੰਪਿਊਟਰ ਤੇ ਕੁਝ ਕੰਮ ਕਰਦੀ ਕਰਦੀ
ਅੱਛਾ ਅੱਛਾ।
ਬੈੱਡ
ਹੋ
ਹਾਂਜੀ, ਹਨਾ ਆਵੇ ਇੱਥੇ ਸੌਂਦੀ ਹੈ ਨਾ ਭੈਣ।
ਵੀ ਤੋੜਿਆ, ਦੀਵਾਨ ਵੀ ਤੋੜਤਾ। ਹਾਂਜੀ,
ਤੇ ਆਹ ਸਫਾਈ ਸਫਾਈ ਕੌਣ ਕਰਕੇ ਜਾਂਦਾ?
ਕੋਈ ਵੀ ਨਹੀਂ ਇੱਥੇ ਦੇਖਣ
ਕੋਈ ਵੀ ਨਹੀਂ ਕਰਦੇ ਇੱਥੇ
ਕੋਈ ਨਹੀਂ ਕਰ,
ਹੀ ਮੈਂ ਕਹਿੰਦੇ ਆਉਂਦੇ ਆ ਤੇ ਸਫਾਈ ਕਿੰਨੀ ਗਿਆ।
ਹਨਾ? ਕਿੰਨੇ ਆਉਣਾ ਇੱਥੇ ਨਾ।
ਹਾਂ, ਹਾਂਜੀ।
ਚਲ ਇੰਨਾ ਸ਼ੁਕਰ ਹੈ ਭੈਣ ਹਨਾ ਸਰਵਾਈਵ ਕਰੀ ਜਾਂਦੀ ਆ। ਮੇਰੇ ਹਿਸਾਬ ਨਾਲ ਜੇ ਭੈਣ ਇਹਨੂੰ ਇੱਥੇ ਕੁਝ ਹੋ ਜਾਂਦਾ, ਮੰਨ ਕੇ ਚਲੋ ਰਾਤ ਬਰਾਤੇ ਕੋਈ ਮਿਰਗੀ ਦਾ ਦੌਰਾ ਜਾਂ ਅਟੈਕ ਹੋ ਜਾਂਦਾ, ਤੇ ਮੇਰੇ ਹਿਸਾਬ ਨਾਲ ਕੌਣ ਜ਼ਿੰਮੇਵਾਰ ਸੀ ਇਹਦਾ?
ਕੋਈ ਵੀ ਨਹੀਂ।
ਤੁਹਾਨੂੰ ਪਤਾ ਵੀ ਨਹੀਂ ਸੀ ਲੱਗਣਾ ਕਿੰਨਾ ਚਿਰ।
ਇਹ ਤਾਂ ਤੜਕੇ ਨਾ ਤੜਕੇ 4 ਵਜੇ 5 ਵਜੇ
ਹਾਂ, ਇੱਕ ਵਾਰ ਭੱਜ ਗਈ ਸੀ ਇਹ ਤੜਕੇ, ਉਧਰੋਂ ਲੋਕ ਖੁੱਲ ਗਿਆ ਸੀ,
ਹਾਂਜੀ
ਰੋਣਾ ਸ਼ੁਰੂ ਕਰ ਦਿੰਦੀ ਆ,
ਲੋਕ ਖੁੱਲਾ ਸੀ।
ਹਾਂਜੀ। ਕਿੱਦਾਂ?
ਉੱਚੀ ਉੱਚੀ ਰੋਂਦੀ ਆ ਤੜਕੇ 4 ਵਜੇ।
ਇੱਧਰ ਦੇਖੋ।
ਐਦਾਂ ਰੋਂਦੀ ਸੀ ਤਾਂ ਸਵੇਰੇ ਦੋਵੇਂ ਦਾ
ਇਹ ਤਾਂ ਗਲੀ ਗੁਆਂਢ ਡਰ ਜੇ ਕੋਈ।
ਆਹੋ ਨਾ।
ਐਦਾਂ ਰੋਂਦੀ ਫੜ ਕੇ ਦਰਵਾਜ਼ੇ ਭੰਨਦੀ।
ਬਸ ਸਾਡੀ ਇੱਕ ਮਜਬੂਰੀ ਹੈ, ਇਹਨੂੰ ਬਾਹਰ ਨਹੀਂ ਕੱਢ ਸਕਦੇ।
ਬਾਹਰ ਨਹੀਂ ਕਰ ਸਕਦੇ ਹਨਾ।
ਹਾਂਜੀ, ਤੇ ਜਦੋਂ ਅੰਕਲ ਸੀ ਨਾ, ਉਦੋਂ ਅੰਕਲ ਨੇ ਬਾਹਰ ਬਿਠਾਉਣਾ ਇਹਨੂੰ, ਸਾਡੇ ਲਾਗੇ ਨੇ ਬਹਿਣਾ, ਗੱਲਾਂ ਗੁੱਲਾਂ ਕਰਨੀਆਂ ਨੇ, ਹਰ ਇੱਕ ਚੀਜ਼ ਦਿੰਦੇ, ਫਰੂਟ ਦੀ ਜਗ੍ਹਾ।
ਗੁਰਦੁਆਰੇ ਲੈ ਕੇ ਜਾਂਦਾ।
ਲੈ ਕੇ ਜਾਂਦੇ ਗੁਰਦੁਆਰੇ।
ਭੈਣੇ, ਇੰਨਾ ਸ਼ੁਕਰ ਆ ਕਿ 2 ਸਾਲ ਦੇ ਵਿੱਚ ਇਹ ਸਰਵਾਈਵ ਕੀਤਾ ਵਾ, ਇਹਨੇ ਕੋਈ ਕਰੰਟ ਨੂੰ ਹੱਥ ਨਹੀਂ ਲਾ ਲਿਆ ਜਾਂ ਉੱਪਰੋਂ ਛੱਤ ਤੋਂ ਕੋਈ ਛਾਲ ਨਹੀਂ ਮਾਰ ਲਈ, ਹਨਾ ਜੀ? ਨਹੀਂ ਤੇ
ਸਾਡੇ ਬੱਚਿਆਂ ਦੇ ਨਾਂ ਦਾ ਵੀ ਪਤਾ ਹੈ, ਗੁੜੀ ਆਊਗੀ ਉਹਦਾ ਪਤਾ ਜਪ ਨੂਰ ਆ, ਇਹਨਾਂ ਦੇ ਬੱਚੇ ਆਣਗੇ ਉਹਨਾਂ ਦਾ ਨਾਂ ਦਾ ਪਤਾ ਹੈ। ਬੱਚਿਆਂ ਨੂੰ ਆਵਾਜ਼ ਮਾਰਦੀ, ਮੇਰੇ ਲਾਗੇ ਉਹ ਕਹਿਣਾ ਕੁਛ ਨਹੀਂ ਹੈ ਬੱਚਿਆਂ ਨੂੰ।
ਭੈਣ ਦੀਦੀ ਆਉਂਦੇ ਹੁੰਦੇ ਤੁਹਾਡੇ ਕੋਲ?
ਮਣੀ ਮਣੀ ਅਮਨ।
ਨਹੀਂ ਆਉਂਦੇ?
ਆਂਦੇ ਆ, ਨਹੀਂ ਆਂਦੇ।
ਅਮਨ।
ਨਹੀਂ ਆਉਂਦੇ ਕਿ ਆਉਂਦੇ ਆ?
ਹਾਂ, ਨਹੀਂ ਆਂਦੇ।
ਹੁਣ ਨਹੀਂ ਆਉਂਦੇ?
ਨਹੀਂ ਆਂਦੇ।
ਅੱਛਾ, ਨਹੀਂ ਆਉਂਦੇ। ਤੇ ਘਰੇ ਫਿਰ ਕਿਹਦੇ ਨਾਲ ਰਹਿੰਦੇ ਤੁਸੀਂ?
ਇਹਦੇ ਕੱਲ ਅੰਦਰ ਬੰਦ ਕਰਕੇ ਗਈ ਆ।
ਅੱਛਾ, ਬੰਦ ਕਰਕੇ ਚਲੇ ਗਿਆ। ਤੇ ਤੁਸੀਂ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਮੈਨੂੰ ਨਾਲ ਲੈ ਕੇ ਜਾ ਭੈਣ ਆਪਣੇ?
ਨਾਲ ਲੈ ਜਾਂਦੇ।
ਨਾਲ ਨਹੀਂ ਲੈ ਕੇ ਜਾਂਦੇ? ਸਾਡੇ ਨਾਲ ਜਾਣਾ ਮੇਰੀ ਭੈਣ ਨੇ?
ਤੁਹਾਡਾ ਚਲੇ ਜਾਂਦੇ, ਤੁਹਾਡਾ ਚਲੇ ਜਾਂਦੇ ਹੈ।
ਹਾਂ, ਦਵਾਈ ਦਵਾਵਾਂਗੇ ਆਪਾਂ, ਠੀਕ ਹੋ ਜਾਣਾ।
ਹਾਂ।
ਅੱਛਾ।
ਮੇਰੀ ਕਾਰ ਹੋ ਗਈ ਹੈ।
ਹਾਂਜੀ।
ਕਾਰ ਹੋ ਗਈ।
ਹਾਂ, ਕਾਰ ਤੇ ਆਏ ਆ ਤੇ ਤੁਹਾਨੂੰ ਲੈਣ ਆਏ ਆ। ਹਾਂ ਹਾਂ, ਹੁਣੇ ਲੈਣ ਆਏ ਆ ਭੈਣ ਤੈਨੂੰ। ਠੀਕ ਹੈ ਜੀ। ਹਾਂ, ਵਾਹਿਗੁਰੂ।
ਆ ਜਦੋਂ ਦਾ ਫਾਦਰ ਮਰ ਗਿਆ, ਉਸ ਤੋਂ ਬਾਅਦ ਨਾ ਤੇ ਲੀੜਾ ਕੱਪੜਾ ਕੋਈ ਬਣਾ ਕੇ ਦਿੱਤਾ।
ਨਹੀਂ ਭੈਣ, ਇੱਧਰ ਦੇਖੋ, ਕੋਈ ਜ਼ਿਆਦਾ ਤੰਗ ਪਰੇਸ਼ਾਨ ਨਹੀਂ ਹੈ ਭੈਣ। ਕਈਆਂ ਦਾ ਹੁੰਦਾ ਵੀ ਕੱਪੜੇ ਜਿਵੇਂ ਚੱਲ ਮੰਨ ਲਿਆ ਕਿ ਕਿਤੇ ਕੱਪੜੇ ਲਾਹ ਵੀ ਲੈਂਦੇ ਹੋਣਗੇ, ਠੀਕ ਹੈ ਜੀ, ਆਪਣੇ ਬੱਚੇ ਵੀ ਤੇ ਛੋਟੇ ਲਾਹ ਹੀ ਲੈਂਦੇ ਆ, ਠੀਕ ਹੈ ਜੀ, ਕੋਈ ਜ਼ਿਆਦਾ ਰੌਲਾ ਰੱਪਾ ਨਹੀਂ ਪਾਉਂਦੇ ਹਨਾ। ਤੇ ਇਸ ਭੈਣ ਨੂੰ ਆਪਣੇ ਘਰ ਵੀ ਤੇ ਰੱਖ ਹੀ ਸਕਦੇ ਹੋ।
ਇਹਨੂੰ ਜ਼ਿਆਦਾਤਰ ਸਾਥ ਦੀ ਲੋੜ ਹੈਗੀ ਹੈ।
ਉਹ ਕਹਿੰਦੀ ਮੈਂ ਨਹੀਂ ਰੱਖ ਸਕਦੀ। ਅਸੀਂ ਕਿਹਾ ਉਹਨੂੰ, ਕਹਿੰਦੀ ਮੈਂ ਨਹੀਂ ਰੱਖ ਸਕਦੀ।
ਠੀਕ ਹੋ ਸਕਦੀ ਹੈ।
ਕਿਉਂ ਰੱਖ ਕਿਉਂ ਨਹੀਂ ਸਕਦੇ?
ਕਹਿੰਦੇ ਅਸੀਂ
ਜੇ ਅਸੀਂ ਮਾੜਾ ਜਿਹਾ ਕਹਿ ਦਿੱਤਾ ਨਾ ਕਿ ਆਹ ਜਿਹੜੀ ਤੁਹਾਡੀ ਪ੍ਰਾਪਰਟੀ ਆ ਤੇ ਇਹਦੇ ਤੁਸੀਂ ਹੱਕਦਾਰ ਨਹੀਂ ਹੋਵੋਗੇ, ਅਸੀਂ ਮੰਨ ਲਓ, ਕਿਉਂਕਿ ਲੈਣਾ ਤਾਂ ਅਸੀਂ ਕਦੀ ਵੀ ਨਹੀਂ ਅੱਜ ਤੱਕ ਕਿਤੋਂ ਲਿਆ ਨਹੀਂ ਆ, ਪਰ ਮਾੜਾ ਜਿਹਾ ਡਰਾਵਾ ਦੇ ਦਿੱਤਾ ਨਾ ਵੀ ਜਿਹੜੀ ਆ ਪ੍ਰਾਪਰਟੀ ਆ, ਇਹਦੇ ਹਿੱਸੇ ਦੀ ਪ੍ਰਾਪਰਟੀ ਆ, ਉਹ ਜੇ ਅਸੀਂ ਸਾਂਭਿਆ ਤਾਂ ਅਸੀਂ ਰੱਖ ਲੈਣੀ, ਤੇ ਵੇਖਿਓ ਫਿਰ ਉਹਨਾਂ ਦੇ ਹਨਾ ਚੀਕਾਂ ਨਿਕਲਦੀਆਂ।
ਭਾਜੀ, ਇਹ ਸਭ ਕੁਝ ਖਤਮ ਕਰ ਲਿਆ ਹੈ ਖੜ ਖੜ ਕੇ।
ਹਾਂ। ਹਾਂ।
ਹੈ ਨਹੀਂ ਇਹਦੇ ਜੋਗਾ ਕੁਝ ਵੀ।
ਲਓ ਜੀ।
ਉਹਨਾਂ ਨੇ ਸਭ ਕੁਝ ਖਤਮ ਕਰ ਲਿਆ।
ਉਹਨੇ ਮੈਂ ਕਰਾ ਕਰੂ ਲਿਆ ਹੋਣਾ ਇਹਦੇ ਕੋਲ।
ਭੈਣੇ, ਜਿਹੜਾ ਮੈਂਟਲੀ ਡਿਸਟਰਬ ਬੰਦਾ ਨਾ, ਉਹਦੀ ਜਾਇਦਾਦ ਤੁੜਾਉਣ ਲੱਗੇ ਮਿੰਟ ਨਹੀਂ ਲੱਗਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਜਿਹੜਾ ਕਿ ਯਾਰ ਆਪਾਂ ਬਜ਼ੁਰਗਾਂ ਨੂੰ ਆਪਾਂ ਸਾਂਭਦੇ ਨਹੀਂ ਆਪਣਿਆਂ ਨੂੰ, ਤੇ ਬਾਅਦ ਵਿੱਚ ਉਹਨਾਂ ਦੀ ਜ਼ਮੀਨ ਜਾਇਦਾਦ ਨਾਲ ਲਵਾ ਲੈਂਦੇ ਆ। ਉਹ ਆ ਹੁਣ ਰੂਲ ਨਿਕਲ ਆਇਆ ਵਾ ਵੀ ਬੰਦਾ ਚਾਹਵੇ ਤਾਂ ਉਸੇ ਵੇਲੇ ਤੜਵਾ ਸਕਦਾ।
ਜਿੰਨੀ ਪ੍ਰਾਪਰਟੀ ਆ, ਕੋਈ 10,000 ਮਹੀਨੇ ਤੇ ਵੀ ਰੱਖ ਲਓ ਨਾ ਕੋਈ।
ਹਾਂਜੀ।
ਸਾਂਭਣ ਨੂੰ ਇਹਨਾਂ ਨੂੰ, ਤਾਂ ਵੀ ਨਹੀਂ ਮੁੱਕਦੀ ਜਿੰਨੀ ਇਹ ਦੱਸਣ ਡਿਆ ਵੀ ਉਹ ਸਿਵਲ ਹਸਪਤਾਲ ਦੇ ਸਾਹਮਣੇ ਰੋਡ ਦੇ ਉੱਤੇ ਇਹਨਾਂ ਦੇ ਦੁਕਾਨਾਂ ਵਾ ਮੈਡੀਕਲ ਦੀਆਂ, ਜਿਹੜਾ ਰੈਂਟ ਮਿਲਦਾ ਵਾ।
ਹਾਂਜੀ। ਅੱਛਾ।
ਦੋ ਕੋਠੀਆਂ ਵਾ, ਇੱਕ ਉਧਰ ਆ, ਇੱਕ ਆ ਵਾ।
ਇਹਨਾਂ ਦੀ ਭੈਣ ਨੂੰ ਲਾਇਓ ਫੋਨ ਭਲਾ, ਹੈਗਾ ਭੈਣ ਦਾ ਨੰਬਰ?
ਭੈਣ ਦਾ ਨੰਬਰ ਨਹੀਂ।
ਹਾਂਜੀ।
ਭੈਣ ਦਾ ਨੰਬਰ
ਹੈਗਾ ਭੈਣ ਦਾ ਨੰਬਰ? ਭੈਣ ਕੱਲ ਨੂੰ ਭੈਣ ਨਾ ਖੇਤ ਲੈ ਮੈਨੂੰ ਨਹੀਂ ਦੱਸਿਆ ਏਦਾਂ ਉਦਾਂ।
ਪਹਿਲਾਂ ਜਦੋਂ ਮੈਂ ਦੁੱਧ ਪਾਉਣ ਆਉਂਦਾ, ਉਦੋਂ ਇਹੀ ਦੁੱਧ ਪਾਉਣ ਆਉਂਦੇ ਹੁੰਦੇ ਸੀ ਆਪ।
ਅੱਛਾ ਵੀਰ ਜੀ ਦਿਓ।
ਹੈਗਾ ਅਮਨ ਦਾ ਨੰਬਰ? ਚੱਲ।
ਉਹਦੀ ਇਹਦੀ ਭੈਣ ਦਾ।
ਹੈਗਾ ਉਹ ਲਵਾ ਲਿਆ ਭਾਜੀ ਹੋਣਾ ਨੰਬਰ ਲਵਾ ਲਿਆ।
ਹਾਂ, ਆ ਲਾ ਲਾ।
ਦਿਓ ਨੰਬਰ ਉਹਨਾਂ ਦਾ।
ਹਾਂ, ਇੱਧਰ ਦੇ।
ਇੱਕ ਦਿਖਾਈ ਘਰ ਸਾਰਾ ਦਿਖਾਈ, ਦਿਖਾਈ ਘਰ। ਹਾਂਜੀ, ਇੱਧਰ ਦੇਖੋ ਸੰਗਤ ਜੀ, ਆਹ ਵੇਖੋ ਸਾਰਾ ਜਿਹੜਾ ਪੁਰਾਣੀਆਂ ਚੀਜ਼ਾਂ ਵਾ, ਨਿਕਸੋ ਕਾ ਸਾਰਾ ਇੱਥੇ ਰੱਖਿਆ ਵਾ। ਇਹ ਵੀ ਹੋ ਸਕਦਾ ਕਿ ਸੰਗਤ ਜੀ ਵੀ ਇੱਥੇ ਜਿਹੜੀਆਂ ਚੀਜ਼ਾਂ ਪਈਆਂ ਵਾ, ਚੀਜ਼ਾਂ ਜਿਹੜੀਆਂ ਪਈਆਂ ਇੱਥੇ, ਉਹ ਭੈਣ ਉਹਨਾਂ ਨੂੰ ਖਾ ਪੀ ਵੀ ਸਕਦੀ ਹੈ ਕੋਈ। ਆਹ ਵੇਖੋ, ਪਤਾ ਨਹੀਂ ਕੀ ਕੀ ਚੀਜ਼ਾਂ ਵਾ, ਕਿ ਕੋਈ ਜ਼ਹਿਰੀਲੀ ਚੀਜ਼ ਵੀ ਪਾ ਸਕਦੀ। ਤੇ ਆਹ ਮੈਨੂੰ ਲੱਗਦਾ ਲੇਟ ਹਰਵਿੰਦਰ ਸਿੰਘ, ਹਰਿੰਦਰ ਸਿੰਘ, ਇਹ ਇਹਨਾਂ ਦੇ ਫਾਦਰ ਸਾਹਿਬ ਦੀ ਹੈ ਨਾ, ਫਾਦਰ ਸਾਹਿਬ ਦੀ ਫੋਟੋ ਆ। ਤੇ ਇੱਥੇ ਵੀ ਜੀ ਕਿਤਾਬਾਂ ਕਤੂਬਾਂ ਵੀ ਪਈਆਂ, ਮੇਰੇ ਹਿਸਾਬ ਨਾਲ ਕੋਈ ਗੁਟਕੇ ਸਾਹਿਬ ਵਗੈਰਾ ਬਣਾਉਣ ਹੈ। ਕਿੱਥੇ ਆ ਨਿਤਨੇਮ ਦਾ ਗੁਟਕਾ ਸਾਹਿਬ? ਵਾਹਿਗੁਰੂ। ਸਰਵਣ, ਇਦਾਂ ਕਰ, ਹੱਥ ਧੋ ਕੇ ਇਹਨੂੰ ਫੜ। ਆਹ ਵੇਖੋ ਸੰਗਤ ਜੀ, ਨਿਤਨੇਮ ਦਾ ਗੁਟਕਾ ਸਾਹਿਬ ਆ। ਹੁਣ ਇਹ ਜਿਹੜੀ ਬੇਅਦਬੀ ਆ, ਠੀਕ ਹੈ ਜੀ, ਇਹ ਜਿਹੜੀ ਬੇਅਦਬੀ ਆ, ਇਹਦਾ ਜ਼ਿੰਮੇਵਾਰ ਕੌਣ ਆ? ਮੈਂ ਉਸ ਭੈਣ ਨੂੰ, ਉਸ ਬੰਦੇ ਨੂੰ ਮੈਂ ਪੁੱਛਣਾ ਚਾਹੁੰਦਾ ਵਾਂ, ਵੀਰ ਜੀ, ਇੱਕ ਵਾਰੀ, ਇੱਕ ਵਾਰੀ ਭੈਣਾਂ ਨੂੰ ਆਵਾਜ਼ ਮਾਰੇ ਉਹਨਾਂ ਨੂੰ, ਠੀਕ ਹੈ ਜੀ। ਇਹਨਾਂ ਦਾ ਮੈਂ ਜਲੂਸ ਕੱਢ, ਬੰਦੇ ਨੇ ਇਹਨਾਂ ਦਾ ਜਲੂਸ ਕੱਢਣਾ ਚਾਹੀਦਾ ਇਹਨਾਂ ਦਾ ਲੋਕਾਂ ਦਾ, ਠੀਕ ਹੈ ਜੀ। ਆ ਵੇਖੋ, ਅਸੀਂ ਵੀਰ ਜੀ ਮੈਂਟਲੀ ਅਪਸੈਟ ਭੈਣ ਨੂੰ ਲੈਣ ਆਏ ਆ ਤੇ ਆ ਵੇਖੋ ਨਿਤਨੇਮ ਦਾ ਗੁਟਕਾ ਸਾਹਿਬ ਆ। ਸਰਵਣ, ਇਹ ਹੱਥ ਧੋ ਕੇ ਆ ਤੇ ਬਾਹਰੋਂ ਹੱਥ ਧੋ ਲਾ ਤੇ ਇਹਨੂੰ ਉਹਦੇ ਚ ਪਾ, ਭੈਣ ਤੋਂ ਸਰੋਪਾ ਫੜ ਲਾ। ਆ ਵੇਖੋ ਵੀਰ ਜੀ, ਇੱਧਰ ਆਇਓ, ਉਰੇ ਆਇਓ। ਆ ਨਿਤ ਗੁਟਕੇ ਸਾਹਿਬ ਵੇਖਿਓ, ਆ ਵੇਖੋ ਗੁਟਕੇ ਸਾਹਿਬ ਹੈ।
ਹਾਂਜੀ।
ਇਹ ਬੇਅਦਬੀ ਨਹੀਂ ਤੇ ਕੀ ਜਾਏਗਾ? ਜੇ ਮੈਂ ਦੱਸਾਂ ਇਹਨਾਂ ਨੂੰ, ਕਮੇਟੀ ਵਾਲਿਆਂ ਨੂੰ ਦੱਸਾਂ, ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਦੱਸਾਂ, ਤੇ ਇਹਨਾਂ ਦੀ ਚੀਕਾਂ ਕਢਾ ਦੇਣਗੇ ਉਹ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਨਿਹੰਗ ਜਥੇਬੰਦੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਇਹ ਲੋਕਾਂ ਤੇ ਕਾਰਵਾਈ ਆਪਾਂ ਜ਼ਰੂਰ ਰਲ ਮਿਲ ਕੇ ਕਰਾਈਏ। ਮੇਰਾ ਸਾਥ ਦਿਓ ਇਸ ਚੀਜ਼ ਦੇ ਵਿੱਚ। ਸਰ, ਹੁਣ ਹੱਥ ਧੋ ਕੇ ਆ, ਹੱਥ ਧੋ ਕੇ ਆ ਬਾਹਰੋਂ, ਹੱਥ ਧੋ ਕੇ ਆ। ਤੇ ਵੀਰ ਜੀ, ਇੱਕ ਨਾ ਇੱਥੋਂ ਫੜ ਲਿਓ ਸਰੂਪਾ ਫੜ ਲਿਓ, ਠੀਕ ਹੈ ਜੀ? ਹਾਂ, ਠੀਕ ਹੈ ਜੀ। ਹਾਂ, ਹੈ ਇੱਧਰ ਹੀ ਪਏ ਆ। ਵਾਹਿਗੁਰੂ।
ਵੀਡੀਓ ਬਣਾਓ ਇਹਨਾਂ ਦੀ।
ਹਾਂ, ਆਹ ਵੇਖੋ, ਵੇਖੋ।
ਉਹ ਬਾਥਰੂਮ ਦੇ ਹਾਲਾਤ ਦੇਖੋ ਅੰਦਰ।
ਇੱਧਰ ਦੇਖੋ ਸੰਗਤ ਜੀ, ਇੱਧਰ ਦੇਖੋ, ਧੰਨ ਗੁਰੂ ਰਾਮਦਾਸ। ਇੱਧਰ ਦੇਖੋ, ਗੁਟਕਾ ਸਾਹਿਬ ਇੱਥੇ ਵੀ ਪਿਆ ਵਾ, ਠੀਕ ਹੈ ਜੀ। ਤੇ ਐਦਾਂ ਹੀ ਛਰਿਆ ਪਿਆ ਇਹ, ਪਰ ਜਿਹੜੀ ਆਹੋ, ਜੇ ਆਉਂਦੇ ਆ ਤੇ ਗੁਟਕਾ ਸਾਹਿਬ ਵੇਖਿਆ ਨਹੀਂ ਉਹਨਾਂ ਨੇ?
ਨਹੀਂ, ਹੁਣ ਉਹਨਾਂ ਨੂੰ ਪੁੱਛਣਾ ਵੀ ਜੇ ਆਉਂਦੇ ਆ ਤੇ ਉਹਨਾਂ ਨੇ ਵੇਖਿਆ ਨੀ।
ਠੀਕ ਹੈ ਜੀ, ਇਹਨਾਂ ਨੂੰ ਸ਼ਰਮ ਦਾ ਘਾਟਾ, ਇਹਨਾਂ ਚੀਕਾਂ ਕਢਾਵਾਂਗੇ ਇਹਨਾਂ ਦੀਆਂ ਹੁਣ ਇਹਨਾਂ ਦੀਆਂ।
ਉਹ ਕਿਹੜੇ ਵੀ ਹੋਰ ਕਿਸੇ।
ਹਾਂ ਸਰ, ਹੁਣ ਪਹਿਲਾਂ ਬਾਅਦ ਚ ਗੱਲਾਂ ਕਰਦੇ ਆਪਾਂ, ਪਹਿਲਾਂ ਯਾਰ ਹੱਥ ਧੋ ਗਿਆ। ਹਾਂ, ਇੱਕ ਇੱਧਰ ਦੇਖੋ ਸੰਗਤ ਜੀ, ਇੱਕ ਆਵੇ ਨਿਤਨੇਮ ਦਾ ਗੁਟਕਾ, ਪ੍ਰੇਮ ਮਾਈ ਬੇਨਤੀ, ਠੀਕ ਹੈ ਜੀ। ਇਹ ਵੀ ਗੁਟਕਾ ਸਾਹਿਬ ਪਏ ਆ। ਤੇ ਵਾਹਿਗੁਰੂ, ਵੇਖੋ ਆ ਕਿੰਨਾ ਬੁਰੇ ਹਾਲਾਤ ਆ। ਭੈਣ ਤੇ ਮੈਂਟਲੀ ਡਿਸਟਰਬ ਹੀ ਆ ਉਹ। ਮੈਨੂੰ ਉਸ ਬੰਦੇ ਤੇ ਸ਼ਰਮ ਆਉਂਦੀ ਆ ਕਿ ਸਰਕਾਰੀ ਨੌਕਰੀ ਕਰਦਾ ਪਿਆ ਵਾ।
ਦੋਵੇਂ।
ਠੀਕ ਹੈ ਜੀ, ਦੋਵੇਂ ਜੀ ਸਰਕਾਰੀ ਨੌਕਰੀ ਕਰਦੇ ਪਏ ਆ ਤੇ ਗੁਟਕੇ ਸਾਹਿਬਾਂ ਦੀ ਇੱਧਰ ਦੇਖੋ ਕਿੰਨੀ ਕੁ ਇਹਨਾਂ ਨੇ ਕੀਤੀ ਇੱਜ਼ਤ ਰਿਸਪੈਕਟ ਕੀਤੀ ਹੈ। ਸਰ, ਹੱਥ ਧੋ ਕੇ ਆ ਯਾਰ, ਹੱਥ ਧੋ ਕੇ ਆ। ਇਹ ਗੁਟਕੇ ਸਾਹਿਬ ਪਹਿਲਾਂ ਫੜੇ ਇਹਨਾਂ ਨੂੰ।
ਸੁੱਚਾ ਕੱਪੜਾ।
ਠੀਕ ਹੈ ਜੀ। ਇੱਕ ਵੀ ਜੀ ਸੁੱਚਾ ਕੱਪੜਾ ਫੜ ਲਿਓ ਉੱਥੋਂ, ਠੀਕ ਹੈ ਜੀ। ਹਾਂ, ਵਾਹਿਗੁਰੂ।
ਇਹਨੂੰ ਲਾਉਣਾ ਮੈਂ, ਇਹਨੂੰ ਸੱਦਦਾ ਇੱਕ ਵਾਰੀ, ਪੁੱਤ ਆ ਇੱਥੇ, ਅਸੀਂ ਤੇ ਤੇਰੇ ਕਰਵਾਉਣ ਲੱਗੇ ਹੁਣ ਪਰਚਾ। ਠੀਕ ਹੈ ਜੀ। ਹਾਂ, ਲਾਈ ਵੀਰ ਜੀ ਫੋਨ, ਫੋਨ ਲਾਈ ਉਹਨਾਂ ਨੂੰ ਵੀ ਆ ਇੱਥੇ ਆ, ਨਹੀਂ ਤੇ ਤੇ ਅਸੀਂ ਕਰਵਾਉਣ ਲੱਗੇ ਆ ਦਰਖਾਸਤ। ਠੀਕ ਹੈ ਜੀ। ਪੁਲਿਸ ਸਟੇਸ਼ਨ ਚੱਲਦੇ ਆਪਾਂ, ਪੁਲਿਸ ਸਟੇਸ਼ਨ ਜਾ ਕੇ ਤੇ ਇਹਨਾਂ ਤੇ ਦਰਖਾਸਤ ਦਵਾਉਂਦੇ ਆਪਾਂ ਇਹਨਾਂ ਦੀ। ਇੱਧਰ, ਇੱਧਰ ਆਕਾਸ਼, ਇੱਧਰ ਦੀ ਮਾਰ ਹੁਣ।
ਇੱਕ ਮਿੰਟ।
ਆਹ ਵੀ ਚੌਪਈ ਸਾਹਿਬ ਦਾ ਪਾਠ। ਇੱਧਰ ਦੇਖੋ ਸੰਗਤ ਜੀ, ਚੌਪਈ ਸਾਹਿਬ ਦਾ ਗੁਟਕਾ ਸਾਹਿਬ ਵਿਖਾ, ਥੱਲੇ ਵਿਖਾ। ਆ ਵੇਖੋ ਗੁਟਕਾ ਸਾਹਿਬ, ਚੌਪਈ ਸਾਹਿਬ ਦਾ ਪਿਆ ਵਾ ਗੁਟਕਾ ਸਾਹਿਬ। ਤੇ ਹਾਲਾਤ ਵੇਖ ਲਓ ਗੁਟਕੇ ਸਾਹਿਬ ਦੇ ਹਾਲਾਤ। ਇੱਧਰ ਸੰਗਤ ਜੀ, ਇੱਧਰ ਦੇਖੋ, ਇੱਧਰ। ਵਾਹਿਗੁਰੂ ਧੰਨ ਗੁਰੂ ਰਾਮਦਾਸ। ਮੇਰਾ ਵੀ ਚੱਲ ਝਾੜ ਲਾ ਯਾਰ, ਇੱਧਰ ਝਾੜ ਇਹਨੂੰ। ਵਾਹਿਗੁਰੂ ਧੰਨ ਗੁਰੂ ਰਾਮਦਾਸ। ਆਹ ਵੇਖ ਲਓ ਇਹਨਾਂ ਦਰਿੰਦਿਆਂ ਦੇ ਕੰਮ। ਰੱਬ ਨੂੰ ਦੁਨੀਆ ਭੁੱਲੀ ਪਈ ਆ। ਪਹਿਲੇ ਭਾਜੀ ਤੇ ਪੜ੍ਹਦੇ ਹੁੰਦੇ ਸੀ, ਇਹ ਬਾਹਰ ਹੀ ਪਏ ਆ, ਜਾਂ ਤਾਂ ਵੇ ਕਿ ਪੇਟੀ ਦੇ ਵਿੱਚ ਪਏ ਆ ਵੀ ਕਿਸੇ ਦੀ ਨਿਗਾਹ ਨਹੀਂ ਪਈ, ਹਨਾ ਜੀ, ਕਿਸੇ ਦੀ ਨਿਗਾਹ ਨਹੀਂ ਪਈ।
ਵੇਖਿਓ ਭਾਵੇਂ ਸਕੂਲੋਂ ਭੱਜੀ ਆਵੇ।
ਇਹ ਤੇ ਭੈਣੇ, ਇਹਦੇ ਤੇ ਕੰਪਲੇਂਟ ਕਰਾ ਦੇਣੀ ਹੁਣੇ ਅਸੀਂ।
ਤੇ ਕਰਾ ਦੋ ਨਹੀਂ।
ਜਿਹੜਾ ਸਾਡੇ ਗੁਰੂ ਦਾ ਨਹੀਂ ਬਣਦਾ।
ਭੈਣ ਨੂੰ ਉਹਦੇ ਜੀਜੇ ਨੇ ਦੱਸ ਦਿੱਤਾ ਹੋਣਾ ਵਾ, ਉਹਨੇ ਹੁਣ ਫੋਨ ਨਹੀਂ ਚੁੱਕਣਾ।
ਨਹੀਂ ਚੁੱਕਣਾ, ਕੋਈ ਗੱਲ ਨਹੀਂ।
ਫੋਨ ਇੱਥੇ ਨਾ ਸਾਹਮਣੇ ਕੈਮਰੇ ਤੇ ਫੋਨ ਲਾ ਕੇ ਵੇਖ ਲਓ ਵੀ ਉਹ ਚੁੱਕ ਨਹੀਂ ਰਹੀ ਫੋਨ।
ਇਹੋ ਜਿਹੇ ਲੋਕਾਂ ਨੂੰ ਮਾਰਾ ਤੱਕ ਹੋਈ ਹੁੰਦੀ ਆ।
ਇਹਦਾ ਜਦੋਂ ਫਾਦਰ ਸਾਹਿਬ ਜੀਂਦਾ ਸੀ ਨਾ ਤੇ ਬੜੀ ਸੋਹਣੀ ਸੀ। ਆਪਣਾ ਇਹ ਕੀ ਕਰਦੇ, ਲੀੜਾ ਕੱਪੜਾ ਧੋਂਦੀ ਸੀ, ਮਸ਼ੀਨ ਰੱਖੀ ਸੀ, ਆਪੇ ਲੀੜੇ ਧੋ ਲੈਂਦੀ ਸੀ ਤੇ ਰੋਟੀ ਬਣਾ ਲੈਂਦੀ ਸੀ। ਰੋਟੀ ਉਹ ਨਾ ਬਾਹਰੋਂ ਵੀ ਲੈ ਆਉਂਦੇ ਸੀ, ਆਪ ਵੀ ਬਣਾ ਲੈਂਦੀ ਸੀ।
ਸਰਵਣ, ਆਕਾਸ਼, ਉਤਲਾ ਫੋਨ ਬੰਦ ਕਰਕੇ ਉੱਤੇ ਪਰਮਜੀਤ ਸਿੰਘ ਅਕਾਲੀ ਦਾ ਨੰਬਰ ਕੱਢ।
ਆਪਣਾ ਦੁੱਧ ਦੱਧ ਗਰਮ ਕਰਕੇ ਚਾਹ ਬਣਾ ਲੈਂਦੀ ਸੀ, ਸਾਰਾ ਕੁਝ ਇਹ ਕੰਮ ਕਰ ਲੈਂਦੀ ਆ।
ਹਾਂ, ਸੇਵਿੰਗ ਚ ਹੈਗਾ ਵਾ। ਉਤਲਾ ਫੋਨ ਨੰਬਰ ਕੱਢ ਬੰਦ ਕਰਕੇ। ਮੈਂ ਪੁੱਛ ਲੈਣਾ।
ਇਹਨੂੰ ਕੋਈ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ, ਇਹਦੇ ਵਿਚਾਰੀ ਨੂੰ ਜਾਣ ਕੇ ਧੱਕੇ ਨਾਲ ਹੀ ਮੈਂਟਲ ਕਰੀ ਜਾਂਦੇ ਆ।
ਕਿਉਂਕਿ ਸਾਨੂੰ ਇਹ ਆ ਕਿ ਪੁਲਿਸ ਚਲੋ ਆ ਜਾਓਗੀ, ਵੇਖ ਲੂ, ਮੌਕਾ ਵੇਖ ਲੂ, ਪਰ ਸਾਨੂੰ ਬੇਅਦਬੀ ਜਰੀ ਨਹੀਂ ਜਾਂਦੀ। ਇਹ ਥੋੜੀ ਵੀ ਹੁਣ ਆਪਣੇ ਪਿਓ ਨੂੰ ਅਸੀਂ
ਇਹਦਾ ਫਾਦਰ ਜਿੰਦਾ ਸੀ, ਉਹ ਬਾਹਰੋਂ ਫਲ ਫਰੂਟ ਲਿਆਉਂਦਾ ਸੀ, ਅੰਦਰ ਬਿਠਾਉਂਦਾ।
ਇੱਕ ਥਾਂ ਹੀ ਵੀਰ ਜੀ ਰੱਖਿਓ, ਇੱਕ ਥਾਂ ਹੀ। ਆ ਜਾ ਇੱਥੇ ਰਖਾਈਏ ਸਰ। ਆਕਾਸ਼, ਇੱਥੇ ਆ, ਨਾਲ ਆ। ਇੱਕ ਮਿੰਟ ਵੀਰ ਜੀ, ਖੜ ਜਾਓ। ਆ ਆ, ਖੜ ਜਾਓ, ਨਾਲ ਆ, ਇੱਥੇ ਨਾਲ ਆ। ਕੋਈ ਗੱਲ ਨਹੀਂ, ਇੱਥੇ ਰਖਾਇਓ। ਇੱਥੇ ਇੱਕ ਮਿੰਟ ਭੈਣੇ, ਇੱਕ ਮਿੰਟ, ਇੱਥੇ ਰੱਖਿਓ, ਇੱਥੇ ਰੱਖਿਓ। ਆ ਜਾ ਆਕਾਸ਼, ਲਾਈਟ ਦੀ ਗੱਲ ਨਹੀਂ ਸੀ ਵੀਰ ਜੀ। ਠੀਕ ਹੈ ਜੀ, ਜਿੱਥੇ ਮਹਾਰਾਜ ਦੇ ਰੱਖਦੇ ਆਪਾਂ ਗੁਟਕਾ ਸਾਹਿਬ ਰੱਖਦੇ, ਉੱਥੇ ਰੱਖਾ, ਰੱਖਦੇ ਨਾਲ। ਆਕਾਸ਼, ਹਾਂਜੀ, ਇੱਥੇ ਰਖਾ ਨਾਲ।
ਨੀਚੇ।
ਵਾਹਿਗੁਰੂ ਧੰਨ ਗੁਰੂ ਰਾਮਦਾਸ। ਇੱਥੇ ਰਖਾ ਨਾਲ ਗੁਟਕਾ ਸਾਹਿਬ। ਵਾਹਿਗੁਰੂ ਧੰਨ ਗੁਰੂ ਰਾਮਦਾਸ। ਕੋਈ ਗੱਲ ਨਹੀਂ, ਇਹਨਾਂ ਦੇ ਭੈਣੇ ਇਸ ਚੀਜ਼ ਦਾ ਵੀ ਹਿਸਾਬ ਲੈਣਾ ਇਹਨਾਂ ਤੋਂ।
ਹਾਂਜੀ, ਹਾਂਜੀ।
ਇੱਕ ਮਿੰਟ।
ਪਾਣੀ ਲੈ ਲਓ।
ਦੇ ਭਾਈ।
ਖੋਲ ਦੀ ਛੱਡੀ ਨਾ ਬੋਲੋ।
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਹਲੇ ਵਿਅਸਤ ਹਨ। ਕਿਰਪਾ ਕੁਝ ਦੇਰ ਬਾਅਦ ਕੋਸ਼ਿਸ਼ ਕਰੋ।
ਭੈਣ ਕਿੱਥੇ ਹੋ?
ਆਪ ਜਿਸ ਵਿਅਕਤੀ को कॉल कर रहे
ਸੰਗ ਜੀ, ਆਹ ਵੀਡੀਓ ਨਹੀਂ ਦੱਸਦੇ ਆ ਕਿ ਜਿਹੜੀ ਆ ਪਰਦਾ ਪਾਇਆ ਵਾ ਨਾ, ਇਸੇ ਗੱਲੋਂ ਪਰਦਾ ਪਾਇਆ ਵਾ ਕਿ ਜਦੋਂ ਭੈਣ ਕੇ ਕੱਪੜੇ ਲਾਹ ਲੈਂਦੇ ਆ ਤੇ ਇਹ ਫਿਰ ਬਾਹਰੋਂ ਝਾਕਦੀ ਆ, ਬਾਹਰੋਂ ਪੂਰਾ ਦਿਸਦਾ ਵਾ, ਨੌਜਵਾਨ ਭੈਣ ਵਾ, ਫਿਰ ਇਸ ਕਰਕੇ ਚੰਗੇ ਨਹੀਂ ਲੱਗੀਦਾ, ਇੱਥੇ ਬਾਹਰ ਹੀ ਕਹਿੰਦੇ ਨਹਾਉਣ ਲੱਗ ਪੈਂਦੇ ਆ। ਇਹਦਾ ਕਰਕੇ ਇਹਨਾਂ ਵਿਚਾਰੇ ਨੇ ਆਪ ਕੱਪੜੇ ਪਾਏ ਆ ਤੇ ਇਹਨਾਂ ਚੀਜ਼ਾਂ ਦਾ ਉਹਨਾਂ ਨੂੰ ਨਹੀਂ ਪਤਾ ਲੋਕਾਂ ਨੂੰ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਦੂਜੀ ਕਾਲ ਤੇ ਰੁੱਝਿਆ ਹੋਇਆ ਹੈ। ਕਿਰਪਾ ਕਰਕੇ ਹੋਲਡ ਕਰੋ ਜਾਂ ਬਾਅਦ ਵਿੱਚ ਦੁਬਾਰਾ ਕੋਸ਼ਿਸ਼ ਕਰੋ। ਆਪ ਜਿਸ ਵਿਅਕਤੀ को कॉल कर ਰਹੇ हैं।
ਹਾਂ, ਇੱਧਰ ਆ। ਇੱਧਰ ਲਾ ਹਾਂ, ਫੋਨ ਦੇ ਦੇ ਮੈਨੂੰ, ਕਿਉਂਕਿ ਆ ਅਨ ਨੰਬਰ ਤੇ ਕਰਕੇ ਚੁੱਕਣਾ ਨਹੀਂ ਆ।
ਹਾਂਜੀ। ਅਸੀਂ ਕਦੀ ਉੱਪਰ ਕਦੀ ਗਏ ਨਹੀਂ ਕਦੀ, ਨਾ ਅਸੀਂ ਅੰਦਰ ਬਾਹਰ।
ਜਹਾਜ਼ ਲਾ ਲਈ।
ਅਸੀਂ ਤੇ ਉਹਨਾਂ ਨੂੰ ਨਾ ਕਹਿ ਕੇ ਵੀ ਸਫਾਈ ਕਰ ਦਿਓ, ਇੰਨੇ ਮੁਸ਼ਕ ਚ ਰਹਿੰਦੀ ਹੈ, ਜਾਂ ਫਿਰ ਇਹਨੂੰ ਫੋਨ ਆਵਾਜ਼ਾਂ ਮਾਰੀ ਦੀਆਂ, ਮਣੀ ਤੈਨੂੰ ਚਾਹ ਬਣਾ ਕੇ ਦਿੰਦੇ, ਤੈਨੂੰ ਚਾਹ ਪਿਆਉਂਦੇ ਆ, ਪਾਣੀ ਮਾਰ, ਪਾਣੀ ਮਾਰ ਤੇ ਵੈਪਰ ਮਾਰ ਦੇ, ਤੇ ਫਿਰ ਆਪੇ ਹੀ ਪਾਣੀ ਡੋਲਦੀ ਹੈ ਤੇ ਫਿਰ ਹਾਂਜੀ ਮੁਸ਼ਕ ਆਉਂਦੀ ਹੈ, ਬੜੀ ਮੁਸ਼ਕ ਆਉਂਦੀ ਬੱਚੇ ਨਿਕਲਦੇ ਨਾ
ਮੁਸ਼ਕ ਆਉਂਦਾ ਸਾਨੂੰ ਆਉਣ ਡਿਆ ਤੇ
ਤੁਸੀਂ ਜਿਸ ਵਿਅਕਤੀ ਨੂੰ
ਤੇ ਬੜੀ ਮੁਸ਼ਕ ਆਉਂਦੀ ਹੈ
ਤੇ
ਕਾਲ ਕੀਤਾ ਹੈ, ਉਹ
ਇੱਥੇ।
ਤੁਸੀਂ ਧੰਨ ਜੀ ਜਿਹੜੇ ਇੱਥੇ ਰਹਿੰਦੇ।
ਕਿਸੇ ਦੂਜੀ ਕਾਲ ਤੇ ਵਿਅਸਤ
ਹਾਂਜੀ,
ਅਸੀਂ ਤਾਂ ਜੇ
ਹੈ।
ਅਸੀਂ ਤੇ
ਕੁਛ ਵੀ ਨਹੀਂ ਨਾ
ਕਿਰਪਾ ਕਰਕੇ ਇੰਤਜ਼ਾਰ
ਇੱਥੇ ਬਾਹਰ ਨਿਕਲੇ ਨਹੀਂ ਜਾਂਦਾ।
ਫਿਰ ਕਿਸੇ ਵੇਲੇ ਦਿਲ ਕੇ ਸਾਨੂੰ ਗਾਲਾਂ ਕੱਢਣ ਲੱਗ ਪਏ, ਤੂੰ ਬਾਹਰ ਆਵਾਜ਼ ਮਾਰਦੇ ਤੇ ਉੱਥੇ ਲਾਉਂਦੇ ਆ ਅੰਦਰ ਇਹਦੀ ਤੁਹਾਡੀ ਸੇਵਾ।
ਕਰੋ ਜਾਂ ਥੋੜੀ ਦੇਰ ਬਾਅਦ ਦੁਬਾਰਾ ਕੋਸ਼ਿਸ਼ ਕਰੋ। आपने जिस व्यक्ति को कॉल किया है, वो अभी दूसरे कॉल पर व्यस्त है।
ਹਾਂਜੀ, ਗਾਲਾਂ
ਛੇਤੀ ਗੱਲ ਕਰ।
कृपया प्रतीक्षा करें या कुछ समय पश्चात प्रयास।
ਜਦੋਂ ਕੋਈ ਭੈਣ ਭਰਾ ਘਰੇ ਆਉਂਦਾ ਨਾ ਤੇ ਆਪ ਸ਼ਰਮ ਆਉਣ ਲੱਗ ਪੈਂਦੀ, ਇੰਨੀਆਂ ਗੰਦੀਆਂ ਗਾਲਾਂ ਕੱਢਣ ਲੱਗ ਪੈਂਦੀ ਆ ਤੇ।
ਉਹਦੇ ਵਿੱਚ ਵਾਸ ਦੀ ਗੱਲ ਨਹੀਂ ਹੈ, ਇਹਦੇ ਵਿੱਚ ਅੱਜ ਵਾਸ ਦੀ ਗੱਲ ਨਹੀਂ ਹੈ, ਠੀਕ ਹੈ।
ਹਾਂਜੀ ਹਾਂਜੀ, ਅਸੀਂ ਤੇ ਕਦੀ ਨਾ,
ਪਤਾ ਕੀ ਗੱਲ ਆ,
ਹਾਂ,
ਮੈਂ ਤੇ ਇਹਨਾਂ ਨੂੰ ਕਿਹਾ ਵੀ ਮੈਂ ਕਿਹਾ ਤੁਸੀਂ ਨਾ ਮਤਲਬ ਉਹਦੇ ਨਾਲ ਕੋਈ ਗੱਲ ਨਾ ਸਾਂਝੀ ਕਰਿਆ ਕਰੋ, ਵੀ ਬਾਈ ਚਾਂਸ ਅੱਗੋਂ ਕੋਈ ਗਾਲ ਗੋਲ ਕੱਢੂਗੀ ਤੇ ਆਪਾਂ ਉਹਨੂੰ ਕੀ ਕਹਿ ਸਕਦੇ ਹਾਂ।
ਇਕੱਲੇ ਰਹਿ ਕੇ ਜੇ ਬੰਦਾ ਬੋਰ ਨਹੀਂ ਹੋ ਜਾਂਦਾ। ਵੀ ਆਪਾਂ ਗੁੱਸਾ ਨਹੀਂ ਕਰਨਾ।
ਹਾਂਜੀ ਹਾਂਜੀ,
ਹੁਣ ਉੱਥੇ ਭੈਣਾਂ ਵਾ।
ਇਹ ਕਹਿੰਦਾ ਅਸੀਂ ਰੋਜ਼ ਜਾ ਕੇ ਆ ਕੇ ਹੋ ਕੇ ਆਉਂਦੇ ਆ, ਮਿਲ ਕੇ ਆ ਕੇ ਆਉਂਦੇ ਆ ਨਾ, ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ।
ਅਸੀਂ ਨਾ ਇਹਨਾਂ ਨੂੰ
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਸਰਕਾਰ ਦਾ ਜਿਹੜੀ ਸਿੰਘ ਫੋਨ।
ਬਾਬਾ ਜੀ, ਵਧੀਆ ਵਧੀਆ, ਕਿੱਥੇ ਫੌਜਾਂ ਇਸ ਟਾਈਮ?
ਮੈਂ ਇੱਥੇ ਸ਼ਹਿਰ ਹੀ ਆ।
ਅੰਮ੍ਰਿਤਸਰ ਜੀ।
ਹਾਂ।
ਸਿੰਘ ਸਾਹਿਬ ਜੀ, ਮੈਂ ਨਾ ਤਰਨ ਤਾਰਨ ਆਇਆ ਵਾਂ ਇੱਥੇ ਸ਼ਹਿਰ ਦੇ ਵਿੱਚ।
ਓਕੇ।
ਇੱਕ ਨਾ ਭੈਣ ਸੀ, ਮੈਂਟਲੀ ਡਿਸਟਰਬ ਸੀ, ਉਹਨੂੰ ਪਿਛਲੇ 2 ਸਾਲ ਦੇ ਤੋਂ ਅੰਦਰ ਤੇ ਤਾੜ ਕੇ ਰੱਖਿਆ ਸੀ ਤੇ ਆਪ ਪਰਿਵਾਰ ਹੋਰ ਕਿਤੇ ਰਹਿੰਦਾ ਸੀਗਾ।
ਹਾਂ।
ਤੇ ਅੰਦਰ ਜਦੋਂ ਮੈਂ ਗਿਆ, ਭੈਣ ਨੂੰ ਬਾਹਰ ਕੱਢਿਆ, ਲੌਕ ਲਾ ਕੇ ਖੋਲਿਆ ਤੇ ਸਿੰਘ ਸਾਹਿਬ ਜੀ ਮੈਂ ਵੀਡੀਓ ਬਣਾਈ ਆ, ਗੁਟਕੇ ਸਾਹਿਬ ਏਦਾਂ ਹੀ ਪਏ ਉਹਦੇ ਵਿੱਚ ਗੰਦ ਮੰਦ ਚ ਹੀ।
ਕਿੱਥੇ ਆ?
ਤਰਨ ਤਾਰਨ ਇਸ ਟਾਈਮ ਉੱਥੇ ਹੀ ਖੜਾ ਵਾਂ, ਤਰਨ ਤਾਰਨ ਗੁਰੂ ਤੇਗ ਬਹਾਦਰ ਨਗਰ ਆ, ਜਦੋਂ ਆਪਾਂ ਆਈਏ ਨਾ ਬਾਈਪਾਸ।
ਪੋਥੀਆਂ ਵਾ?
ਹਾਂਜੀ,
ਮਾਰੇ ਪੋਥੀਆਂ ਦਾ ਸਰੂਪ ਆ?
ਗੁਟਕੇ ਸਾਹਿਬ, ਗੁਟਕੇ ਸਾਹਿਬ ਦੋ ਤਿੰਨ ਨਿਕਲੇ, ਮੈਂ ਵੀਡੀਓ ਬਣਾਈ ਆ, ਹੁਣ ਅਸੀਂ ਉਹਨੂੰ ਝਾੜ ਝੁੜ ਕੇ ਸਾਈਡ ਤੇ ਰੱਖਿਆ ਵਾ।
ਕਿੰਨੇ ਦਾ? ਹੋਰ ਵੀ ਕੁਛ ਹੈਗਾ ਉੱਥੇ?
ਗੁਟਕੇ ਸਾਹਿਬ ਆ, ਗੁਟਕੇ ਸਾਹਿਬ, ਠੀਕ ਹੈ, ਕੱਲੇ ਗੁਟਕੇ ਸਾਹਿਬ ਆ, ਠੀਕ ਹੈ, ਚੌਪਾਈ ਸਾਹਿਬ ਦਾ ਵਾ, ਨਿਤਨੇਮ ਦਾ ਵਾ, ਠੀਕ ਹੈ ਜੀ, ਤੇ ਐਦਾਂ ਹੀ ਪਏ ਆ।
ਕੱਲੇ?
ਤੇ
ਗੁਰਦੁਆਰਾ ਸਾਹਿਬ ਉੱਥੇ ਇੱਥੇ ਰਹਿੰਦਾ ਕੋਈ ਉਹ ਰਹਿੰਦੀ ਕਮਲੀ ਜਿਹੜੀ ਕੁੜੀ ਉਹ ਹੀ ਆ?
ਉਹ ਕੱਲੀ ਕੱਲੀ ਉਹ ਕਮਲੀ ਭੈਣ।
ਵੀਡੀਓ ਕਾਲ ਕਰ ਮੈਨੂੰ, ਵੀਡੀਓ ਕਾਲ ਕਰ ਮਾੜੀ।
ਮੈਂ ਵੀਡੀਓ ਕਾਲ ਕਰਦਾ, ਇੱਕ ਮਿੰਟ।
ਇੱਥੇ ਸੰਭਾਲ ਸੇਵਾ ਤੂੰ ਕਰੋ ਮਹਾਰਾਜ ਸੰਭਾਲ ਕੇ ਮੈਂ ਆ ਗਿਆ।
ਆ ਜਾਓ, ਆ ਜਾਓ, ਆ ਜਾਓ।
ਪ੍ਰੋਪਰ ਵੀਡੀਓ ਬਣਾਈ ਉਹਨਾਂ ਚੀਜ਼ਾਂ ਦੀ। ਆ ਗਏ ਕਿ ਚੀਕਾਂ ਕੇ ਵੇਖੀ ਇਹਨਾਂ ਦੇ ਕਿਦਾਂ ਚੀਕਾਂ ਨਿਕਲਦੀਆਂ ਹੁਣ।
ਪੁਲਿਸ ਨੂੰ ਆਪਾਂ ਕਰ ਲੈਂਦੇ ਉਹਨਾਂ ਚਿਰ।
ਉਹ ਆਪੇ ਆਪੇ ਇਹਨਾਂ ਸਿੰਘ ਸਾਹਿਬ ਨੇ ਕਰ ਦੇਣਾ। ਹਾਂ, ਅੱਧਾ ਘੰਟਾ ਠੀਕ ਲੋ ਇਹਨਾਂ ਨੂੰ, ਆਉਂਦੇ ਆ ਸਿੰਘ।
ਨਹੀਂ ਕਿਤੇ ਜਾਂਦੇ ਇਸ ਤਰ੍ਹਾਂ ਦੇ।
ਇੱਕ ਮੋਟਰਸਾਈਕਲ ਕੱਢੀ ਨਾ ਵੇਖ ਕੇ ਇਹਨੂੰ।
ਕੱਢੀ ਮੋਟਰਸਾਈਕਲ ਆਪਣਾ।
ਹੈਲੋ।
ਹੈਲੋ।
ਭਾਜੀ, ਆਇਓ ਇੱਕ ਵਾਰੀ ਇੱਥੇ ਮੜਾ ਜਾ।
ਭਾਜੀ, ਮੈਂ ਚੋਲਾ ਸਾਹਿਬ ਤੋਂ।
ਭਾਜੀ, ਗੁਰੂ ਗੁਟਕੇ ਸਾਹਿਬਾਂ ਦੀ ਬੇਅਦਬੀ ਦਾ ਹੈਗਾ ਜੇ ਕੇਸ ਜੇ। ਤੁਸੀਂ ਮੇਰੀ ਗੱਲ ਸੁਣ ਲਿਓ, ਮੇਰੀ ਗੱਲ ਸੁਣ ਲਿਓ, ਮੇਰੀ ਗੱਲ ਸੁਣ ਲਿਓ। ਕੱਲ ਨੂੰ ਤੁਸੀਂ ਨੌਕਰੀ ਤੇ ਨਾ ਰਹੇ ਤੇ ਫਿਰ ਕੀ ਕਰੋਗੇ?
ਤੁਸੀਂ ਮੈਨੂੰ ਨੌਕਰੀ ਤੋਂ ਕਢਾ ਲਓਗੇ ਜੀ?
ਨੌਕਰੀ ਤੋਂ ਤੁਹਾਡੇ ਚੀਕਾਂ ਮਾਰ ਕੇ ਤਾਂ ਤੁਸੀਂ ਨਿਕਲਣਾ ਜੀ।
ਤੁਸੀਂ ਮੇਰੇ ਤੋਂ ਜ਼ਿਆਦਾ, ਮੈਂ ਤੁਹਾਨੂੰ ਜਦੋਂ ਆਖਿਆ ਮੈਂ ਇੱਥੋਂ ਚੋਲਾ ਸਾਹਿਬ ਇੱਥੋਂ ਹੁਣੇ ਆ ਜਾ ਇੱਥੇ।
ਭਾਜੀ, ਇੱਥੇ ਇੱਥੇ ਪਹੁੰਚੋ ਤੁਸੀਂ। ਅਸੀਂ ਉੱਥੇ ਆਏ ਆ ਗੁਟਕੇ ਸਾਹਿਬ, ਅਸੀਂ ਲਾਈਵ ਵੀਡੀਓ ਬਣਾਈ, ਗੁਟਕੇ ਸਾਹਿਬਾਂ ਦੀ ਬੇਅਦਬੀ ਹੋਈ ਹੈ, ਨਿਹੰਗ ਜਥੇਬੰਦੀਆਂ ਆਉਂਦੀਆਂ ਜੇ। ਠੀਕ ਹੈ ਜੀ, ਤੁਹਾਡਾ ਇਸੇ 'ਚ ਭਲੀ ਆ ਕਿ ਇੱਕ ਵਾਰੀ ਇੱਥੇ ਪਹੁੰਚੋ।
ਕੀ ਆ?
ਨਿਹੰਗ ਜਥੇਬੰਦੀਆਂ ਆਉਂਦੀਆਂ ਜੀ ਇੱਥੇ ਤੁਹਾਡੇ ਕੋਲ।
ਕੋਈ ਗੱਲ ਨਹੀਂ ਭਾਈ, ਕੋਈ ਨਹੀਂ।
ਠੀਕ ਹੈ ਜੀ, ਤੇ ਮੈਂ ਦੁਬਾਰਾ ਫੋਨ ਨਹੀਂ ਚਲਾਉਣਾ ਹੁਣ ਤੁਹਾਨੂੰ। ਕਮਾਲ ਯਾਰ ਇਹਨਾਂ ਲੋਕਾਂ ਦੀ।
ਹੁਣ ਤੁਹਾਡੇ ਕਹਿਣ ਤੇ ਕਹਿ ਰਿਹਾ ਵੀ ਮੈਨੂੰ ਕੌਣ ਕਢਾਊਗਾ?
ਆ ਮੈਨੂੰ ਕੌਣ ਕਢਾਊਗਾ?
ਕਹਿਣ ਤੇ ਆਉਂਦਾ ਹੋਊਗਾ।
ਕਢਾਊਗਾ ਮੈਂ? ਤੂੰ ਚੀਕਾਂ ਮਾਰੇਗਾ? ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ। ਨਹੀਂ, ਹੁਣ ਦੱਸਿਓ ਮੈਨੂੰ, ਦੁੱਧ ਲਿਆਉਣ ਗਿਆ, ਕੀ ਕਹਿੰਦੇ ਤੁਸੀਂ ਜੇ ਦੁੱਧ ਲੈਣ ਆਉਂਦੇ ਜੀ?
ਦੁੱਧ ਮੈਨੂੰ ਰੋਜ਼ ਹੀ ਵਾਜਾਂ ਵਿਚਾਰੇ ਮਾਰਦੇ, ਦੁੱਧ ਮੈਨੂੰ ਦੇ ਦਿਓ ਵੀਰ ਜੀ, ਦੁੱਧ ਦੇ ਦਿਓ।
ਅੱਛਾ ਭੈਣ।
ਇਦਾਂ ਪਾਈਦਾ ਸੀ।
ਆ ਭਾਜੀ, ਤੁਹਾਡਾ ਭਾਜੀ ਆਏ ਆ ਸੁਸਾਇਟੀ ਵੱਲੋਂ, ਇਹਨਾਂ ਨਾਲ ਕਰੋ ਆਹ ਭੈਣ ਹੈ।
ਹੈਲੋ, ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ। ਭੈਣੇ, ਅਸੀਂ ਨਾ ਬਾਬਾ ਰਤਨਦੇਵ ਸੇਵਾ ਸੁਸਾਇਟੀ ਤੋਂ ਆਏ ਹਾਂ, ਹਰੀਕੇ ਪੱਤਨ ਤੋਂ। ਤੁਸੀਂ ਆਪਣੀ ਸੱਕੀ ਭੈਣ ਨੂੰ ਹੀ ਪਿਛਲੇ 2 ਸਾਲ ਤੋਂ ਲੋਕ ਲਾ ਕੇ ਅੰਦਰ ਰੱਖਿਆ ਜੀ।
ਆਏ ਕਦੋਂ ਦੇ?
ਹਾਂਜੀ।
ਤੇ ਮਤਲਬ ਕਿ ਇਹਦੀ ਵਜ੍ਹਾ ਕੀ ਹੈ ਜੀ?
ਭਾਜੀ, ਇਹਦੀ ਵਜ੍ਹਾ ਇਹ ਆ ਕਿ ਮਾਪੇ ਦੋਵੇਂ ਨਹੀਂ ਹੈਗੇ।
ਅੱਛਾ ਜੀ।
ਤੇ ਮੈਂ ਵਿਆਹੀ ਹੋਈ ਆ, ਮੇਰੇ ਸਹੁਰੇ ਮੈਨੂੰ ਰੱਖਣ ਨਹੀਂ ਦਿੰਦੇ ਆਪਣੇ ਨਾਲ। ਮੇਰਾ ਸਾਲ ਦਾ ਬੱਚਾ ਵਾ।
ਅੱਛਾ ਜੀ।
ਠੀਕ ਆ, ਮੇਰਾ ਭਰਾ ਵੀ ਇੱਕ ਇਦਾਂ ਹੀ ਆ ਇਹਦੇ ਵਾਂਗੂ, ਉਹ ਸੜਕਾਂ ਤੇ ਫਿਰਦਾ ਹੈ।
ਭੈਣੇ, ਜੇਕਰ ਤੁਸੀਂ ਕੋਲ ਨਹੀਂ ਰੱਖ ਸਕਦੇ, ਮੈਂ ਐਗਰੀ ਹਾਂ, ਤੇ ਪਰ ਤੁਸੀਂ ਲੋਕ ਲਾ ਕੇ ਵੀ ਨਹੀਂ ਨਾ ਇਹਨਾਂ ਨੂੰ ਘਰੇ 2 ਸਾਲ ਤੋਂ ਬੰਦ ਕਰਕੇ ਛੱਡ ਕੇ ਜਾ ਸਕਦੇ।
ਮੇਰੇ ਗੱਲ ਸੁਣੋ ਭਾਜੀ, ਜੇ ਮੈਂ ਇਹਨੂੰ ਖੁੱਲੀ ਛੱਡ ਦੂੰਗੀ ਨਾ, ਤੇ ਸੜਕਾਂ ਤੇ
ਨਹੀਂ, ਖੁੱਲੀ ਨਹੀਂ ਛੱਡਣੀ, ਖੁੱਲੀ ਮੈਂ ਮੰਨਦਾ ਨਹੀਂ ਛੱਡਣਾ। ਤੁਸੀਂ ਕਿਸੇ ਜ਼ਿੰਮੇਵਾਰ ਅਥਾਰਟੀ ਨੂੰ ਦੇ ਦਿਓ। ਤੁਸੀਂ ਇਹਨਾਂ ਦੀ ਕੋਈ ਸਾਂਭ ਸੰਭਾਲ ਲਈ ਕੋਈ ਰਖਾ ਦਿਓ, ਇਹਦੀ ਪ੍ਰਾਪਰਟੀ ਤੁਹਾਡੀ। ਫਿਰ ਉਸ ਤੋਂ ਬਾਅਦ ਭੈਣੇ ਮੇਰੀ ਗੱਲ ਸੁਣ, ਉਸ ਤੋਂ ਬਾਅਦ ਮੇਰੀ ਗੱਲ ਸੁਣ। ਤੁਸੀਂ ਹੁਣ ਪਹਿਲੀ ਗੱਲ ਤੁਸੀਂ ਇੱਥੇ ਪਹੁੰਚੋ, ਠੀਕ ਹੈ ਜੀ, ਇਹ 'ਚ ਤੁਹਾਡਾ ਹੀ ਭਲਾ ਵਾ। ਅਸੀਂ ਨਿਹੰਗ ਜਥੇਬੰਦੀਆਂ ਇੱਥੇ ਸੱਦੀਆਂ ਵਾ, ਗੁਟਕੇ ਸਾਹਿਬਾਂ ਦੀ ਕਿੰਨੀ ਘੋਰ ਬੇਅਦਬੀ ਹੋ ਰਹੀ ਇੱਥੇ। ਮੈਂ ਵੀਡੀਓ ਬਣਾਈ ਉਸ ਚੀਜ਼ ਦੀ, ਮੇਰੇ ਕੋਲ ਵੀਡੀਓ ਪ੍ਰੂਫ ਆ, ਠੀਕ ਹੈ ਜੀ। ਨਾਲ ਦੇ ਆਂਢ ਗੁਆਂਢ ਲੋਕ ਵਾ, ਅਸੀਂ ਜਿੰਦਰਾ ਲੋਕ ਤੋੜ ਕੇ ਅੰਦਰ ਆਏ ਆ, ਠੀਕ ਹੈ ਜੀ। ਐਮਸੀ ਸਾਹਿਬ ਵੀ ਆ ਰਹੇ ਆ, ਠੀਕ ਹੈ ਜੀ। ਦੂਜੀ ਗੱਲ ਆ ਕਿ ਇੱਥੇ ਇਹ ਗੰਦ ਦੇ ਵਿੱਚ ਗੁਟਕੇ ਸਾਹਿਬ ਪਏ ਭੈਣੇ ਇੱਥੇ, ਇਹਦਾ ਕੌਣ ਉਹਦੀ ਜ਼ਿੰਮੇਵਾਰੀ, ਕੌਣ ਉਹਦਾ ਜ਼ਿੰਮੇਵਾਰ ਆ?
ਭਾਜੀ ਦੇਖੋ, ਮੈਂ ਇਸ ਵੇਲੇ ਨਹੀਂ ਜੇ ਆ ਸਕਦੀ ਕਿਉਂਕਿ ਮੈਂ ਕੰਮ ਤੇ ਹੈਗੀ ਆ ਅਫਸਰ
ਭੈਣੇ, ਠੀਕ ਹੈ ਜੀ, ਸਭ ਤੋਂ ਮੇਰੀ ਗੱਲ ਸੁਣ, ਕੰਮ ਆਪਣਾ ਗੁਰੂ
ਛੁੱਟੀ ਤੋਂ ਬਾਅਦ ਆ ਜਾਊਂਗੀ ਤੁਹਾਡੇ ਤੋਂ, ਜਿੰਨੇ ਵਜੇ ਮਰਜ਼ੀ ਤੁਸੀਂ ਕਹੋ।
ਭੈਣੇ, ਅਸੀਂ ਹੁਣ ਨਿਹੰਗ ਜਥੇਬੰਦੀਆਂ ਇੱਥੇ ਆ ਰਹੀਆਂ ਵਾ, ਠੀਕ ਹੈ ਜੀ, 1 ਵੱਜ ਗਏ। ਮੈਂ ਤੁਹਾਨੂੰ ਕੋਈ ਧਮਕੀ ਨਹੀਂ ਦੇ ਰਿਹਾ, ਤੁਹਾਨੂੰ ਮੈਂ ਸੱਚਾਈ ਦੱਸ ਰਿਹਾ ਵਾਂ ਵੀ ਤੁਸੀਂ ਗੁਰੂ ਮਹਾਰਾਜ ਦੀ ਕਿੰਨੀ ਬੇਅਦਬੀ ਕਰਾ ਰਹੇ ਜੇ ਇੱਥੇ, ਠੀਕ ਹੈ ਜੀ। ਉੱਥੇ ਹੀ ਗੰਦ ਪਿਆ ਵਾ, ਉੱਥੇ ਹੀ ਘੱਟੇ ਮਿੱਟੀ ਪਏ ਆ। ਆਪਾਂ ਤੇ ਗੁਰੂ ਦੀ ਉਹਦੇ ਵਾਸਤੇ ਸਾਂਭ ਸੰਭਾਲ ਵਾਸਤੇ ਆਪਾਂ ਜਾਨਾਂ ਤੱਕ ਵਾਰ ਦਿੰਨੇ ਆ।
ਮੇਰੀ ਗੱਲ ਸੁਣੋਗੇ ਇੱਕ ਮਿੰਟ?
ਹਾਂਜੀ।
ਮੈਂ ਇਹ ਸਾਰਾ ਆਪਣੇ ਇੱਕ ਕਮਰੇ 'ਚ ਲੌਕ 'ਚ ਰੱਖਿਆ ਸੀ ਸਾਰਾ ਸਮਾਨ।
ਅੱਛਾ, ਲੌਕ 'ਚ ਰੱਖਿਆ ਸੀ?
ਲੌਕ ਤੋੜ ਦਿੱਤਾ ਇਹਨੇ, ਲੌਕ ਤੋੜ ਦਿੱਤਾ। ਅੱਗੋਂ ਗੱਲ ਸੁਣ ਲਓ ਮੇਰੀ ਸਾਰੀ।
ਹਾਂਜੀ ਹਾਂਜੀ।
ਇਹਨੇ ਲੌਕ ਤੋੜ ਦਿੱਤਾ, ਮੈਂ ਫੇਰ ਲੌਕ ਬਣਾਇਆ, ਇਹ ਫੇਰ ਲੌਕ ਤੋੜ ਦਿੰਦੀ ਭਾਜੀ।
ਭੈਣੇ, ਤੁਸੀਂ ਮੰਨ ਕੇ ਚਲੋ ਕਿ ਮੈਂਟਲੀ ਅਪਸੈਟ ਬੰਦਾ ਵਾ, ਘਰੇ 24 ਘੰਟੇ ਲੌਕ ਵਾ ਹਨਾ। ਇਹ ਲੌਕ ਤੋੜੇ ਨੂੰ ਇੱਕ ਦਿਨ ਤੇ ਹੋਇਆ ਨਹੀਂ ਹੋਣਾ, ਘੱਟੋ ਘੱਟ ਪਤਾ ਨਹੀਂ ਮਹੀਨਾ ਹੋ ਗਿਆ ਜਾਂ 2 ਮਹੀਨੇ ਹੋ ਗਿਆ। ਤੁਸੀਂ ਇੱਥੇ ਆਣ ਕੇ ਵੇਖਿਆ ਹੀ ਨਹੀਂ ਵੀ ਕਿਹੜੇ ਭਾਅ ਤੁਰ ਰਹੀ ਆ?
ਭਾਜੀ, ਮੈਂ ਰੋਜ਼ ਆਉਂਦੀ ਆ, ਸਿਰਫ 2 ਦਿਨ ਹੋਏ ਕਿ ਮੇਰੀ ਬੱਚੀ ਠੀਕ ਨਹੀਂ ਸੀ।
ਚਲੋ ਭੈਣੇ, ਮੈਂ ਤੇ ਤੁਹਾਨੂੰ ਇੱਕੋ ਗੱਲ ਕਵਾਂਗਾ ਕਿ ਇੱਕ ਵਾਰੀ ਇੱਥੇ ਪਹੁੰਚੋ, ਇੱਥੇ ਤੁਹਾਡਾ ਹੀ ਭਲਾ ਜੇ, ਠੀਕ ਹੈ ਜੀ। ਅਸੀਂ ਪੁਲਿਸ ਨੂੰ ਵੀ ਕੰਪਲੇਂਟ ਕਰ ਦਿੱਤੀ।
3 ਵਜੇ ਤੋਂ ਪਹਿਲੇ ਨਹੀਂ ਜੇ ਪਹੁੰਚ ਸਕਦੀ।
ਚਲੋ ਤੁਹਾਡੀ ਮਰਜ਼ੀ ਭੈਣੇ, ਨਹੀਂ ਪਹੁੰਚ ਸਕਦੀ ਤੁਹਾਡੀ ਮਰਜ਼ੀ, ਕੋਈ ਗੱਲ ਨਹੀਂ, ਰਹਿਣ ਦਿਓ, ਨਾ ਆਓ। ਉਹ ਤੇ ਡੀਕਣ ਡਿਆ ਨੇ ਵੀ ਕਦੋਂ ਇਹ ਬੁੜਕੇ ਤੇ ਅਸੀਂ ਕਦੋਂ ਸਾਂਭੀਏ। ਉਹਨਾਂ ਦੇ ਨੰਬਰ
ਤੁਹਾਡਾ ਮੈਂ ਨਾ
ਹਾਂਜੀ, ਉਹਨਾਂ ਦਾ। ਹਾਂਜੀ ਸਿੰਘ ਸਾਹਿਬ ਜੀ।
ਜਿਹੜੀ ਵੀਡੀਓ ਬਣਾਈ ਆ ਉਹ ਭੇਜੀ ਮੈਨੂੰ ਤੇ ਦੂਜਾ ਉਹ ਆ ਗਿਆ ਮਾਲਕ।
ਭਾਜੀ, ਮੈਂ ਉਹਨਾਂ ਨੂੰ ਫੋਨ ਕੀਤਾ ਵਾ, ਵਾਈਫ ਨੂੰ ਵੀ ਫੋਨ ਕੀਤਾ ਵਾ ਤੇ ਹਸਬੈਂਡ ਨੂੰ ਫੋਨ ਕੀਤਾ ਵਾ, ਦੋਵੇਂ ਸਰਕਾਰੀ ਨੌਕਰੀ ਕਰਦੇ ਆ। ਜਿਹੜੀ ਵਾਈਫ ਆ ਉਹ ਕਹਿੰਦੀ ਮੈਂ ਨਹੀਂ 3 ਵਜੇ ਤੋਂ ਪਹਿਲਾਂ ਆ ਸਕਦੀ। ਮੈਂ ਕਿਹਾ ਨਹੀਂ ਆ ਸਕਦੀ ਭੈਣੇ, ਤੇਰੀ ਮਰਜ਼ੀ। ਹਸਬੈਂਡ ਅੱਗੋਂ ਅੱਖਾਂ ਵਿਖਾਉਂਦਾ। ਮੈਂ ਕਿਹਾ ਭਾਜੀ, ਕਹਿੰਦਾ ਇਹ ਮੈਂ ਨੌਕਰੀ ਛੱਡ ਕੇ ਕਿਵੇਂ ਆਵਾਂ? ਮੈਂ ਕਿਹਾ ਜੇ ਨੌਕਰੀ ਨਾ ਰਹੀ ਤੇ ਤੁਸੀਂ ਕੀ ਕਰੋਗੇ ਫਿਰ? ਇਹ ਤੂੰ ਕੌਣ ਹੁੰਦਾ ਮੈਨੂੰ ਕਢਾਉਣ ਵਾਲਾ? ਆਏ ਆ ਜੋ ਆ। ਤੇ ਮੈਂ ਕਿਹਾ ਜੇ ਆ ਸਕਦੇ ਤਾਂ ਵੀ ਮਰਜ਼ੀ, ਨਹੀਂ ਤੇ ਮੈਂ ਕਿਹਾ ਕੋਈ ਗੱਲ ਨਹੀਂ ਆ, ਅਸੀਂ ਸੱਦ ਲਾਂਗੇ ਆਪੇ। ਆਹ ਗੱਲਾਂ ਕੀਤੀਆਂ ਅੱਗੋਂ।
ਤੇ ਹੈ ਕਿੱਥੇ ਆ ਉਹ?
ਇਹ ਉਹ ਚੋਲਾ ਸਾਹਿਬ ਨੌਕਰੀ ਕਰਦਾ ਡਾਕ ਵਿਭਾਗ ਚ।
ਉਹਦਾ ਨੰਬਰ ਮੈਨੂੰ ਭੇਜ ਤੇ ਥਾਣਾ ਕਿਹੜਾ ਪੈਂਦਾ?
ਇਹ ਥਾਣਾ ਉਹਨਾਂ ਨੂੰ ਇੱਥੇ ਲੋਕ ਕਿਹੜੇ ਥਾਣਾ? ਤਰਨਤਾਰਨ ਸਿਟੀ ਆ ਮੇਰੇ ਹਿਸਾਬ ਨਾਲ, ਸਿਟੀ।